ਕਹਿੰਦੇ ਕਿ ਜਿਹੜੇ ਬੱਚੇ ਇੱਥੋਂ ਟ੍ਰੇਨਿੰਗ ਲੈਂਦੇ ਆ, ਕੋਰਸ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਹੀ ਲੋਕ ਉਹਨਾਂ ਨੂੰ ਕਹਿ ਦਿੰਦੇ ਕਿ ਬੇਟਾ, ਤੁਸੀਂ ਕੋਰਸ ਖਤਮ ਹੋਣ ਤੋਂ ਬਾਅਦ ਸਾਨੂੰ ਜੁਆਇਨ ਕਰਨਾ। ਮਤਲਬ ਨਿਬ ਵਾਲੇ ਕੱਲੀ ਟ੍ਰੇਨਿੰਗ ਨਹੀਂ ਦਿੰਦੇ, ਕੱਲੀ ਸੈਲੂਨ ਅਕੈਡਮੀ ਨਹੀਂ ਹੈ, ਇਹ ਤੁਹਾਨੂੰ ਤੁਹਾਡੀ ਨੌਕਰੀ ਦੀ ਚਾਬੀ ਵੀ ਦੇ ਦਿੰਦੇ ਆ।
ਇਲਾਕੇ ਨੂੰ ਬਹੁਤ ਵੱਡੀ ਜ਼ਰੂਰਤ ਸੀ, ਕਿਉਂ ਜਿਹੜੇ ਸਾਡੇ ਬੱਚੇ ਵਿਦੇਸ਼ਾਂ ਜਾਂਦੇ ਜਾਂ ਇੱਥੇ ਕੰਮ ਕਰਦੇ, ਉਹਨਾਂ ਕੋਲ ਸਕਿੱਲ ਤਾਂ ਹੁੰਦੀ ਸੀ ਪਰ ਉਹਨਾਂ ਕੋਲ ਸਰਟੀਫਿਕੇਟ ਨਹੀਂ ਸੀ ਹੁੰਦਾ ਜਿਹੜਾ ਅਫੀਲੀਏਟਡ ਹੋਵੇ ਇੰਟਰਨੈਸ਼ਨਲ ਲੈਵਲ 'ਤੇ। ਔਰ ਇਹ ਜਿਹੜਾ New Image International Beauty Institute Niib Sai Education ਦੇ ਰਾਹੀਂ ਸਾਡੇ ਸਤਿਕਾਰਯੋਗ ਵਿਵੇਕ ਜੀ ਅਤੇ ਮਨਦੀਪ ਜੀ ਨੇ ਇੱਥੇ ਖੋਲ੍ਹਿਆ, ਮੈਂ ਸਮਝਦਾ ਸਾਡੇ ਇਲਾਕੇ ਨੂੰ ਇਹਦਾ ਬਹੁਤ ਫਾਇਦਾ ਹੋਊਗਾ।
ਜੀ ਜੀ
ਸਾਡੇ ਜਿਹੜੇ ਬੱਚੇ,
ਵੀ ਇੱਕ ਆਪਣੇ ਕੋਲ ਸਪੈਸ਼ਲ ਚੀਜ਼ ਕਿਹੜੀ ਆ ਵੀ ਜਦੋਂ ਕੋਈ ਬੱਚਾ ਆਪਣੇ ਕੋਲ ਕੋਰਸ ਕਰਨ ਆਉਂਦਾ ਨਾ, ਉਹਨਾਂ ਨੂੰ ਪ੍ਰੋਬਲਮ ਆਉਂਦੀ ਮਨੀ ਦੀ, ਉਹ ਉਹਨੂੰ ਪੈਸੇ ਦੀ ਪ੍ਰੋਬਲਮ ਹਮੇਸ਼ਾ ਮਤਲਬ ਬੱਚੇ ਨੂੰ ਆ ਜਾਂਦੀ।
ਹੂੰ
ਆਪਣੇ ਕੋਲ ਇੱਕ ਬਜਾਜ ਦਾ ਸਪੈਸ਼ਲ ਇੱਕ ਸਕੀਮ ਹੈਗੀ ਆ ਵੀ ਜਿੱਦਾਂ ਆਪਾਂ ਬਜਾਜ 'ਤੇ, ਹਾਂ, ਈ ਐਮ I scheme ਹੈਗੀ ਬਜਾਜ ਦੇ, ਆਪਾਂ ਟੀ ਵੀ, ਫਰਿੱਜ ਕੁਛ ਲੈਂਦੇ, ਉੱਦੇ ਆਪਾਂ ਕੋਰਸ ਵੀ ਵੇਚ ਸਕਦੇ।
ਈ ਐਮ I
ਅਗਰ ਕਿਸੇ ਬੱਚੇ ਨੂੰ ਪ੍ਰੋਬਲਮ ਹੈ ਮਨੀ ਦੀ, ਜ਼ਿਆਦਾਤਰ ਹੁੰਦੀ ਹੈ, ਪਰ ਬੱਚਾ ਕਰਨਾ ਚਾਹੁੰਦਾ ਹੁੰਦਾ ਪਰ ਉਹਨੂੰ ਪਿੱਛੋਂ ਸਪੋਰਟ ਨਹੀਂ ਮਿਲਦੀ, ਸੋ ਸਾਡੇ ਤੋਂ ਉਹ ਵੀ ਈ ਐਮ I plan ਵੀ ਹੈ।
facility ਹੈ।
ਹਾਂਜੀ।
ਮੈਂ ਕਿਹਾ ਪੂਜਾ ਜੀ ਨੇ ਜਿਹੜੇ ਬੱਚਿਆਂ ਨੂੰ ਟ੍ਰੇਨ ਕੀਤਾ, ਜਿਨ੍ਹਾਂ ਦੇ ਹੁਨਰ ਨੂੰ ਹੌਸਲਾ ਦਿੱਤਾ, ਜਿਨ੍ਹਾਂ ਦੀ ਅੱਖ ਵਿੱਚ ਚਮਕ ਲਿਆਂਦੀ ਆ, ਉਹ ਪੂਜਾ ਜੀ ਦੀ ਪੂਜਾ ਕਰਦੇ ਨੇ। ਤੁਸੀਂ ਮੰਮੀ ਦੀ ਕਿੰਨੀ ਕੁ ਪੂਜਾ ਕਰਦੇ ਹੋ?
ਦੇਖੋ, ਆਪਾਂ ਤਾਂ ਰੱਬ ਉੱਦਾਂ ਦੇਖਿਆ ਨਹੀਂ ਹੈ, ਬਟ ਜੇ ਤੁਸੀਂ ਕਹੋ ਤੇ ਸਾਡੇ ਲਈ ਰੱਬ ਉਹੀ ਨੇ।
ਹਾਂ। ਹੂੰ
ਉਹਨਾਂ ਦੀ ਜਿਹੜੀ ਪਿੱਛੇ ਵੀਹ ਸਾਲਾਂ ਦੀ ਲੈਗੇਸੀ ਚੱਲਦੀ ਆ ਰਹੀ ਹੈ, ਉਹਨੂੰ ਮੈਂ ਪਿਛਲੇ ਚਾਰ ਸਾਲਾਂ ਦੇ ਵਿੱਚ ਕੰਟਰੀਬਿਊਟ ਕਰਨਾ ਸ਼ੁਰੂ ਕੀਤਾ ਉਹਨਾਂ ਦੇ ਨਾਲ, ਅਤੇ ਉਹਨਾਂ ਦੀ ਗਾਈਡਲਾਈਨਸ 'ਤੇ ਚੱਲ ਰਹੇ ਹਾਂ।
ਜੀ ਜੀ
ਸਾਡੇ ਲਈ ਤਾਂ ਉਹੀ ਰੱਬ ਹੈ ਜੀ।
ਬਹੁਤ ਲੋਕ ਇੱਦਾਂ ਦੇ ਆ ਟੈਲੈਂਟਡ ਵਾ, ਜਿਹੜੇ ਚਾਹੁੰਦੇ ਆ ਵੀ ਯਾਰ ਅਸੀਂ ਤਾਂ ਅੱਗੇ ਵੱਧ ਗਏ ਤੇ ਪਰ ਜਿਹੜੇ ਲੋਕ ਪਿੱਛੇ ਰਹਿ ਗਏ, ਜਿੱਦਾਂ ਮੈਂ ਦੇਖਿਆ ਸੀ ਇਹਨਾਂ ਦੇ ਜਿਹੜੇ ਓਨਰ ਵਾ ਪੂਜਾ ਜੀ, ਅਤੇ
ਜੀ ਜੀ ਪੂਜਾ ਜੀ, ਕਹਿੰਦੇ ਉਹਨਾਂ ਦੇ ਵਿਦਿਆਰਥੀ ਜਿਹਨਾਂ ਨੂੰ ਤੋਂ ਪੜ੍ਹ ਚੁੱਕੇ, ਉਹਨਾਂ ਦੀ ਪੂਜਾ ਕਰਦੇ, ਕਹਿੰਦੇ ਰੋਜ਼ਗਾਰ ਚ ਪਾਤਾ।
ਹਾਂ ਬਹੁਤ ਵੱਡੀ ਗੱਲ ਆ, ਕਿਉਂਕਿ ਬੰਦਾ ਆਪਣੇ ਆਪ ਤਾਂ ਅੱਗੇ ਲੰਘ ਜਾਂਦਾ, ਬਹੁਤ ਵੱਡੀਆਂ ਕੰਪਨੀਆਂ ਬਣਾ ਲੈਂਦਾ, ਪਰ ਉਹ ਹੋਰ ਨਹੀਂ ਕਿਸੇ ਨੂੰ ਕੋਈ ਦੇ ਸਕਦਾ।
ਜੀ।
ਇਹਨਾਂ ਨੇ ਇੰਸਟੀਚਿਊਟ ਖੋਲ੍ਹ ਕੇ ਲੋਕਾਂ ਨੂੰ ਜਿਹੜੀਆਂ ਸੇਵਾਵਾਂ ਦਿੱਤੀਆਂ ਔਰ ਬੱਚਿਆਂ ਨੂੰ ਅੱਗੇ ਵਧਾ ਰਿਹਾ, ਇਹ ਵੀ ਕਿਸੇ ਨਾ ਕਿਸੇ ਤਰ੍ਹਾਂ ਉਸੇ ਰਾਹੀਂ ਆਏ ਆ ਮੁੰਡੇ।
ਸੀਗੇ ਸੋ that ਉੱਥੇ ਜਾ ਕੇ ਇੱਕ ਵਧੀਆ ਜੋਬਸ ਕਰਕੇ ਆਪਣਾ ਫਿਊਚਰ ਸੈੱਟ ਕਰ ਸਕਣ।
ਹੂੰ ਅੱਛਾ, ਜਿਹੜੇ ਨਿੱਕੇ ਭੈਣ ਭਰਾ ਦੇਖ ਰਹੇ ਤੁਹਾਡੇ, ਮੇਰੇ ਨਿੱਕੇ ਭੈਣ ਭਰਾ ਦੇਖ ਰਹੇ ਆ, ਜੇ ਉਹ ਤੁਹਾਡੇ ਤੋਂ ਐਡਵਾਈਸ ਚਾਹੁੰਦੇ ਹੋਣ, ਸੁਜੈਸ਼ਨ ਚਾਹੁੰਦੇ ਹੋਣ, ਕਿਹੜਾ ਕੋਰਸ ਕਰਨ ਕਰਨ ਜਿਸ ਤੋਂ ਬਾਅਦ ਜੇ ਉਹ ਆਪਣਾ ਬਿਜ਼ਨਸ ਸ਼ੁਰੂ ਕਰ ਰਹੇ ਆ ਜਾਂ ਕਿਤੇ ਜੌਬ ਕਰਦੇ ਆ, ਉਹਨਾਂ ਦੀ ਅਰਨਿੰਗ ਜਿਹੜੀ ਆ ਉਹ ਬੜੀ ਹੈਲਦੀ ਹੋਵੇ?
ਭਾਅ ਜੀ, ਉਹਦੇ ਲਈ ਆਪਾਂ ਸੁਜੈਸਟ ਕਰਾਂਗੇ ਐਮ ਆਈ ਸੀ, ਜੋ ਕਿ ਸਾਡਾ ਮਾਸਟਰ ਕੋਰਸ ਹੈ, ਜਿਹਦੇ ਵਿੱਚ ਆਪਾਂ ਮੇਕਅਪ, ਹੇਅਰ, ਸਕਿਨ, ਨੇਲ ਹਰੇਕ ਚੀਜ਼ ਨੂੰ ਟੱਚ ਕਰਦੇ ਹਾਂ ਅਤੇ ਬੱਚਾ ਉਸ ਤੋਂ ਬਾਅਦ ਕਿਸੇ ਵੀ ਫੀਲਡ ਦੇ ਵਿੱਚ ਜਾਣ ਲਈ ਰੈਡੀ ਹੋ ਜਾਂਦਾ। ਉਹ ਕਹਿ ਲਓ ਹਰੇਕ ਚੀਜ਼ ਦੀ ਮਾਸਟਰੀ ਕਰਕੇ ਲੈਵਲ ਫੋਰ ਤੱਕ ਆਪਣੇ ਆਪ ਨੂੰ ਕਿਸੇ ਵੀ ਫੀਲਡ ਦੇ ਵਿੱਚ ਜੋ ਉਹਦਾ ਇੰਟਰਸਟ ਹੈ, ਉਹ 'ਚ ਜਾ ਕੇ ਆਪਣਾ ਵਧੀਆ ਫਿਊਚਰ ਬਣਾ ਸਕਦਾ।
ਪਹਿਲੇ ਟਵੰਟੀ ਐਡਮਿਸ਼ਨਸ ਲਈ ਫਿਫਟੀ ਪਰਸੈਂਟ ਡਿਸਕਾਊਂਟ ਦਿੱਤਾ ਗਿਆ।
ਜੀ
ਸਪੈਸ਼ਲੀ ਜਿਹੜੇ ਟੈਂਥ ਅਤੇ ਪਲੱਸ ਟੂ ਬੱਚਿਆਂ ਲਈ ਆ, ਕਿਉਂਕਿ ਉਹਨਾਂ ਦੇ ਕੋਲ ਹੁਣ ਉਹਨਾਂ ਨੇ ਐਗਜ਼ਾਮ ਦਿੱਤੇ, ਉਹਨਾਂ ਦੇ ਕੋਲ ਇੱਕ ਟਾਈਮ ਹੈ, ਫ੍ਰੀ ਟਾਈਮ।
ਜੀ ਜੀ
ਸੋ ਅਗਰ ਇੱਧਰ ਇੱਧਰ ਨੂੰ ਕੰਜ਼ਿਊਮ ਕਰ ਸਕਣ ਤੇ।
ਜੀ ਮਤਲਬ ਆਪਾਂ ਮੰਨ ਕੇ ਚੱਲੀਏ ਜੇ ਕਿਸੇ ਕੋਰਸ ਦੀ ਕੀਮਤ ਪੰਜਾਹ ਹਜ਼ਾਰ ਹੈ ਤਾਂ ਪਹਿਲੇ ਜਿਹੜੇ ਵੀਹ ਬੱਚੇ ਹੋਣਗੇ, ਮਤਲਬ ਕੋਈ ਪੰਜਾਹ ਹਜ਼ਾਰ ਵਾਲਾ ਕੋਰਸ ਲੈ ਰਿਹਾ ਤਾਂ ਪੱਚੀ ਹਜ਼ਾਰ ਕੀਮਤ 'ਚ ਕੋਰਸ ਉਹਨੂੰ ਮਿਲੇਗਾ।
ਹਾਂਜੀ sir।
N I I B ਇੱਕ ਅਜਿਹੀ ਥਾਂ ਜਿੱਥੇ ਸੁਪਨੇ ਬਣਨ ਹਕੀਕਤ, ਕਾਮਯਾਬੀ ਦੀ ਹੋਵੇ ਸ਼ੁਰੂਆਤ। ਨਹੀਂ ਯਕੀਨ ਤਾਂ ਕਹਿੰਦੇ ਇੱਥੇ ਆ ਕੇ ਦੇਖ ਲਓ, ਫ੍ਰੀ ਡੈਮੋ ਵਾਲਾ ਲਗਾ ਕੇ ਸੈਸ਼ਨ। ਦੋਸਤੋ, ਕਹਿੰਦੇ ਤੁਹਾਡੇ ਹੁਨਰ ਨੂੰ ਪਹਿਚਾਨ ਮਿਲੇਗੀ, ਮੁਰਝਾਈ ਹੋਈ ਕਲਾ ਦੀ ਕਲੀ ਖਿਲੇਗੀ। ਤੁਹਾਡੇ ਵੱਲੋਂ ਤੁਹਾਡੇ ਕਲਾਇੰਟ ਦਾ ਕੀਤਾ ਹੋਇਆ ਹੇਅਰ ਸਟਾਈਲ, ਉਸ ਦਾ ਕੀਤਾ ਹੋਇਆ ਮੇਕਅਪ ਬਣ ਜਾਏਗਾ ਫੈਸ਼ਨ। ਦੋਸਤੋ, ਕਹਿੰਦੇ ਕਿ ਐਨ ਆਈ ਆਈ ਬੀ ਦੇ ਸਟੂਡੈਂਟਸ ਕਦੇ ਸਕਦੇ ਨਹੀਂ ਹਾਰ। ਇਹ ਇੰਨੀ ਅੱਛੀ ਤਰੀਕੇ ਕਰਦੇ ਨੇ ਉਹਨਾਂ ਨੂੰ ਤਿਆਰ ਕਿ ਤੁਹਾਡਾ ਪੈਸ਼ਨ ਬਣ ਜਾਏਗਾ ਤੁਹਾਡਾ ਪ੍ਰੋਫੈਸ਼ਨ। ਦੋਸਤੋ, ਤੁਹਾਡਾ ਪੈਸ਼ਨ ਬਣ ਜਾਏਗਾ ਤੁਹਾਡਾ ਅਰਨਿੰਗ ਪ੍ਰੋਫੈਸ਼ਨ। ਦੋਸਤੋ, ਸਤਿ ਸ਼੍ਰੀ ਅਕਾਲ, ਪੀਬੀ ਬੱਤੀ nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ਹਿਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, niib ਦੀ ਗੱਲ ਕਰੀਏ ਤਾਂ ਕਹਿੰਦੇ ਕਿ they make things happen ਔਰ niib ਦੀ ਫੁੱਲ ਫਾਰਮ ਹੈ ਜੀ New Image International Beauty Institute ਔਰ ਇਹਨਾਂ ਦੇ ਇੱਕ ਆਊਟਸਟੈਂਡਿੰਗ ਰੈਪਿਊਟੇਸ਼ਨ ਹੈ, ਮਸ਼ਹੂਰ ਬ੍ਰਾਂਡ ਹੈ, ਐਡਵਾਂਸ ਤਰੀਕੇ ਨਾਲ ਟ੍ਰੇਨਿੰਗ ਕਰਾਉਂਦੇ ਆ ਔਰ ਨਵਾਂ ਸ਼ਹਿਰ 'ਚ ਇਹਨਾਂ ਦੀ ਚਰਚਾ ਸ਼ੁਰੂ ਹੋ ਗਈ। ਲੋਕ ਕਹਿੰਦੇ ਅੱਛਾ, niib ਨਵਾਂ ਸ਼ਹਿਰ 'ਚ ਖੁੱਲ ਗਿਆ, ਬਈ ਕਮਾਲ ਦੀ ਰੈਪਿਊਟੇਸ਼ਨ ਇਹਨਾਂ ਦੀ। ਕਹਿੰਦੇ ਕਿ ਜਿਹੜੇ ਬੱਚੇ ਇੱਥੋਂ ਟ੍ਰੇਨਿੰਗ ਲੈਂਦੇ ਆ, ਕੋਰਸ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਹੀ ਲੋਕ ਉਹਨਾਂ ਨੂੰ ਕਹਿ ਦਿੰਦੇ ਕਿ ਬੇਟਾ, ਤੁਸੀਂ ਕੋਰਸ ਖਤਮ ਹੋਣ ਤੋਂ ਬਾਅਦ ਸਾਨੂੰ ਜੁਆਇਨ ਕਰਨਾ। ਮਤਲਬ niib ਵਾਲੇ ਕੱਲੀ ਟ੍ਰੇਨਿੰਗ ਨਹੀਂ ਦਿੰਦੇ, ਕੱਲੀ ਸੈਲੂਨ ਅਕੈਡਮੀ ਨਹੀਂ ਹੈ, ਇਹ ਤੁਹਾਨੂੰ ਤੁਹਾਡੀ ਨੌਕਰੀ ਦੀ ਚਾਬੀ ਵੀ ਦੇ ਦਿੰਦੇ ਆ। ਹੁਣ ਖਾਸ ਗੱਲ ਕਰੀਏ, ਅੱਜ ਇਹਨਾਂ ਦੀ ਇੱਥੇ ਇਨੌਗਰੇਸ਼ਨ ਹੈ ਔਰ ਦੱਸਿਆ ਜਾ ਰਿਹਾ ਕਿ ਇੱਥੇ ਦਸ ਹਜ਼ਾਰ ਤੋਂ ਕੋਰਸ ਸ਼ੁਰੂ ਹੋ ਜਾਵੇਗਾ ਤੇ ਖਾਸ ਗੱਲ, ਮਹੱਤਵਪੂਰਨ ਗੱਲ ਇਹ ਹੈ ਕਿ ਪਹਿਲੇ ਵੀਹ ਵਿਦਿਆਰਥੀਆਂ ਨੂੰ ਪੰਜਾਹ ਪਰਸੈਂਟ ਡਿਸਕਾਊਂਟ ਜਿਹੜਾ ਮਿਲੇਗਾ। ਮੰਨ ਲਓ ਤੁਹਾਡਾ ਕੋਰਸ ਪੰਜਾਹ ਹਜ਼ਾਰ ਦਾ ਹੈ ਤਾਂ ਸਿੱਧਾ ਸਿੱਧਾ ਤੁਹਾਨੂੰ ਪੱਚੀ ਹਜ਼ਾਰ ਦਾ ਡਿਸਕਾਊਂਟ ਮਿਲਣ ਵਾਲਾ ਹੈ। ਉਸ ਤੋਂ ਅਲਾਇਦਾ ਜੇ ਗੱਲ ਕਰੀਏ ਤਾਂ ਕੁਝ ਗਵਰਨਮੈਂਟ ਆਥੋਰਾਈਜ਼ਡ ਕੋਰਸ ਵੀ ਇਹ ਕਰਾਉਣਗੇ ਤੇ ਨਾਲ ਦੀ ਨਾਲ ਦੁਨੀਆ ਦਾ ਪਹਿਲਾ ਬਿਊਟੀ ਸਲੂਨ ਅਕੈਡਮੀ ਹੈ ਜਿੱਥੇ ਤੁਹਾਨੂੰ ਈ ਐਮ I the facility ਵੀ ਮਿਲੇਗੀ। ਮਤਲਬ ਤੁਸੀਂ ਜਲਦੀ ਜਲਦੀ ਕੋਰਸ ਜੁਆਇਨ ਕਰ ਲੈਣਾ ਤੇ ਫੀਸ ਜਿਹੜੀ ਹੈ ਉਹ ਆਰਾਮ ਨਾਲ ਦੇਣੀ ਆ। ਅੱਜ ਇਨੌਗਰੇਸ਼ਨ ਹੋ ਰਹੀ ਹੈ ਤੇ ਲਓ ਮੌਕੇ ਤੇ MLA ਡਾਕਟਰ ਨਛੱਤਰ ਪਾਲ ਪਹੁੰਚ ਗਏ, ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਸਾਥੀਓ, ਅੱਜ ਦੇ ਖਾਸ ਮੌਕੇ ਨੂੰ ਹੋਰ ਖਾਸ ਬਣਾਉਣ ਲਈ MLA ਡਾਕਟਰ ਨਛੱਤਰ ਪਾਲ ਜੀ ਅੱਜ ਨਿਬ ਦੇ ਇਨੌਗਰੇਸ਼ਨ ਸਮਾਗਮ ਉੱਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਚੀਫ ਗੈਸਟ ਬਤੌਰ ਪਹੁੰਚੇ ਨੇ ਇੱਥੇ। ਔਰ ਸਰ ਹੁਣਾਂ ਦੇ ਇਨੌਗਰੇਸ਼ਨ ਮੌਕੇ ਤੇ ਰੀਬਨ ਕੱਟਣ ਤੋਂ ਬਾਅਦ ਅੱਜ ਨਿਬ ਦੀ ਜਿਹੜੀ ਹੈ ਉਹ ਸ਼ੁਭ ਸ਼ੁਰੂਆਤ ਹੋਈ ਹੈ। ਸਰ, ਤੁਸੀਂ ਇਹਨਾਂ ਦਾ ਹੌਸਲਾ ਅਫਜ਼ਾਈ ਕਰਨ ਅੱਜ ਪਹੁੰਚੇ ਹੋ, ਕੀ ਕਹੋਗੇ ਜੀ?
ਕਿਉਂਕਿ ਸਾਡੇ ਇਲਾਕੇ ਨੂੰ ਬਹੁਤ ਵੱਡੀ ਜ਼ਰੂਰਤ ਸੀ, ਕਿਉਂਕਿ ਜਿਹੜੇ ਸਾਡੇ ਬੱਚੇ ਵਿਦੇਸ਼ਾਂ ਜਾਂਦੇ ਜਾਂ ਇੱਥੇ ਕੰਮ ਕਰਦੇ, ਉਹਨਾਂ ਕੋਲ ਸਕਿੱਲ ਤਾਂ ਹੁੰਦੀ ਸੀ ਪਰ ਉਹਨਾਂ ਕੋਲ ਸਰਟੀਫਿਕੇਟ ਨਹੀਂ ਸੀ ਹੁੰਦਾ ਜਿਹੜਾ ਅਫੀਲੀਏਟਡ ਹੋਵੇ ਇੰਟਰਨੈਸ਼ਨਲ ਲੈਵਲ 'ਤੇ। ਔਰ ਇਹ ਜਿਹੜਾ New Image International Beauty Institute N I B Sai Education ਦੇ ਰਾਹੀਂ ਸਾਡੇ ਸਤਿਕਾਰਯੋਗ ਵਿਵੇਕ ਜੀ ਅਤੇ ਮਨਦੀਪ ਜੀ ਨੇ ਇੱਥੇ ਖੋਲ੍ਹਿਆ। ਮੈਂ ਸਮਝਦਾ ਸਾਡੇ ਇਲਾਕੇ ਨੂੰ ਇਹਦਾ ਬਹੁਤ ਫਾਇਦਾ ਹੋਊਗਾ। ਸਾਡੇ ਜਿਹੜੇ ਬੱਚੇ ਆ ਉਹ ਐਜੂਕੇਸ਼ਨ ਲੈ ਕੇ ਵਿਦੇਸ਼ਾਂ ਦੇ ਅੰਦਰ ਜਿਹੜੀ ਆ ਜਿੱਦਾਂ ਪਹਿਲਾਂ ਜਿਹੜਾ ਵਰਕ ਕਰਦੇ ਆ, ਸਕਿੱਲ ਉਹਨਾਂ 'ਚ ਹੁੰਦੀ ਆ, ਕੰਮ ਦਾ ਬਹੁਤ ਟੈਲੈਂਟਡ ਹੁੰਦਾ, ਪਰ ਉਹ ਸਰਟੀਫਿਕੇਟ ਕਿਤੇ ਨਾ ਕਿਤੇ ਜਿਹੜਾ ਨਹੀਂ ਸੀਗਾ, ਉਹ ਇਹਨਾਂ ਨੇ ਦੱਸਿਆ ਵੀ ਜਿਹੜਾ ਇੰਟਰਨੈਸ਼ਨਲ ਲੈਵਲ 'ਤੇ ਅਪਰੂਵਡ ਆ, ਵੈਲਿਡ ਵਾ, ਉੱਤੇ ਉਹ ਕੰਟੀਨਿਊ ਕਰਕੇ ਸਾਡੇ ਬੱਚਿਆਂ ਨੂੰ ਉਹਦੇ ਵਿੱਚ ਬਾਹਰ ਜਾਣ ਲਈ ਵੀ ਫਾਇਦਾ ਹੋ ਸਕਦਾ ਅਤੇ ਉਹਨਾਂ ਨੂੰ ਕੰਮ 'ਚ ਵੀ ਉੱਥੇ ਜਿਹੜਾ ਫਾਇਦਾ ਹੋ ਸਕਦਾ। ਮੈਂ ਇੱਕ ਇਹਨਾਂ ਨੂੰ ਹੋਰ ਗੱਲ ਦੱਸੀ ਸੀ ਵੀ ਪੰਜਾਬ ਗੌਰਮੈਂਟ ਜਿਹੜੀ ਸਕਿੱਲ ਡਿਵੈਲਪਮੈਂਟ ਨੂੰ ਡਿਵੈਲਪ ਕਰਨ ਲਈ ਬਹੁਤ ਉਪਰਾਲੇ ਕਰ ਰਹੀ ਹੈ, ਵੀ ਤੁਸੀਂ ਆਪਣੇ ਲੈਵਲ 'ਤੇ ਐਡਾ ਵੱਡਾ ਇੰਸਟੀਚਿਊਟ ਚਲਾ ਰਹੇ ਆ, ਮੈਂ ਤੁਹਾਡੀ ਕਿਤੇ ਨਾ ਕਿਤੇ ਟਾਈ ਅਪ ਗੌਰਮੈਂਟ ਨਾਲ ਵੀ ਕਰਾਊਂਗਾ। ਜਿਹੜੇ ਬੱਚੇ ਜਿਹਨਾਂ ਕੋਲ ਸਾਧਨ ਨਹੀਂ, ਜਿਹਨਾਂ ਕੋਲ ਜਿਹਨਾਂ ਕੋਲ ਫਾਈਨੈਂਸ਼ੀਅਲੀ ਕ੍ਰਾਈਸਿਸ 'ਚ ਆ, ਉਹ ਬੱਚੇ ਉੱਧਰੋਂ ਫਾਇਦਾ ਲੈ ਕੇ ਤੁਹਾਡੇ ਤੋਂ ਇੰਸਟੀਚਿਊਟ ਇਸ ਇੰਸਟੀਚਿਊਟ ਤੋਂ ਕੋਰਸ ਕਰ ਸਕਦੇ ਆ।
ਮਤਲਬ ਸਪੋਰਟ ਮਿਲ ਸਕਦੀ।
ਸਰਕਾਰ ਹਾਂ ਸਰਕਾਰ ਉਹਨਾਂ ਨੂੰ ਜਿਹੜਾ ਇਹ ਫੀਸ ਉਹਨਾਂ ਦਾ ਸਟਰਕਚਰ ਜੋ ਇਹਨਾਂ ਦਾ ਹੋਊਗਾ, ਉਹਦੇ ਅਕੋਰਡਿੰਗ ਜਿੰਨੀ ਉਹ ਦੇ ਸਕਦੇ ਆ ਉਹ ਦੇਵਾਂਗੇ, ਤਾਂ ਜੋ ਬੱਚੇ ਵੱਧ ਤੋਂ ਵੱਧ ਇੱਥੇ ਆ ਸਕਣ। ਸਰਕਾਰ ਨੇ ਬਹੁਤ ਸਾਰੇ ਜਿਹੜੇ ਆ ਲੋਕਾਂ ਨੂੰ ਸਾਧਨ ਸੰਪੰਨ ਬਣਾਉਣ ਲਈ ਸੈਲਫ ਹੈਲਪ ਗਰੁੱਪ ਖੋਲ੍ਹੇ ਆ ਸਕਿੱਲ ਡਿਵੈਲਪਮੈਂਟ ਲਈ, ਵੀ ਲੋਕ ਹੱਥੀਂ ਕੰਮ ਕਰਨ ਤਾਂ ਜੋ ਆਪਾਂ ਨੂੰ ਜੋ ਜਿਸ ਤਰ੍ਹਾਂ ਬੇਰੁਜ਼ਗਾਰੀ ਦੂਰ ਹੋ ਸਕੇ। ਇਹ ਵੀ ਇੱਕ ਉਹਦੇ ਵਿੱਚ ਬਹੁਤ ਵੱਡਾ ਸਾਧਨ ਆ। ਜੇ ਸਰਕਾਰ ਬਾਕੀਆਂ ਨੂੰ ਕਰ ਸਕਦੀ, ਸਾਡੇ ਸ਼ਹਿਰ 'ਚ ਇਹਨਾਂ ਨੇ ਆ ਕੇ ਬਹੁਤ ਵੱਡਾ ਉਪਰਾਲਾ ਕੀਤਾ ਵਿਵੇਕ ਜੀ ਨੇ, ਮਨਦੀਪ ਜੀ ਨੇ, ਤਾਂ ਅਸੀਂ ਜਿੰਨਾ ਸਹਿਯੋਗ ਹੋਊਗਾ ਇਹਨਾਂ ਨੂੰ ਆਪਾਂ ਕਰਾਵਾਂਗੇ ਤਾਂ ਜੋ ਇਹ ਵਧੀਆ ਅੱਗੇ ਵਧਣ ਸਕਣ। ਅਸੀਂ ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਇਹ ਬਹੁਤ ਤਰੱਕੀ ਕਰਨ, ਅੱਗੇ ਵਧਣ ਔਰ ਆਪਾਂ ਸਾਰਾ ਸ਼ਹਿਰ ਜਿੰਨਾ ਸਹਿਯੋਗ ਹੋ ਸਕੇ ਇਹਨਾਂ ਨੂੰ ਦੇਈਏ।
ਅੱਛਾ, ਮੈਂ ਇਹਨਾਂ ਬਾਰੇ ਰਿਸਰਚ ਕੀਤੀ ਹੈ ਜੀ, ਕਹਿੰਦੇ ਨਿਬ ਤੋਂ ਜਿਹੜੇ ਬੱਚੇ ਟ੍ਰੇਨਿੰਗ ਲੈ ਲੈਂਦੇ ਆ ਨਾ, ਉਹਨਾਂ ਦਾ ਫਿਰ ਹੱਥ ਨਹੀਂ ਕੰਬਦਾ, ਉਹਨਾਂ ਦਾ ਹੱਥ ਮਸ਼ੀਨ ਵਾਂਗੂ ਕੰਮ ਕਰਦਾ। ਔਰ ਇਹ ਬੱਚੇ ਦੀ ਸੋਚ ਨੂੰ ਅਜਿਹੀ ਪ੍ਰਵਾਜ਼ ਦਿੰਦੇ ਆ, ਸੋਚ ਦਾ ਜਿਹੜਾ ਪਰਿੰਦਾ ਹੈ, ਕਹਿੰਦੇ ਉਹਨੂੰ ਖੁੱਲ੍ਹਾ ਅਸਮਾਨ ਦਿੰਦੇ ਆ ਤੇ ਪਰ ਦਿੰਦੇ ਆ। ਤੁਸੀਂ ਇਹਨਾਂ ਦੀ ਮੈਗਜ਼ੀਨ ਦੇਖ ਰਹੇ ਸੀ, ਵੀਰ ਉਹਨਾਂ ਨਾਲ ਗੱਲਬਾਤ ਵੀ ਕਰ ਰਹੇ ਸੀ ਵਿਵੇਕ ਜੀ ਨਾਲ, ਕੀ ਇਹਨਾਂ ਤੋਂ ਸਮਝਿਆ ਨਿਬ ਦਾ ਜਿਹੜਾ ਪਿਛੋਕੜ, ਉਹਦੇ ਬਾਰੇ ਕੀ ਸਮਝਿਆ ਜੀ?
ਕਿਉਂਕਿ ਜਿਹੜੇ ਬਹੁਤ ਲੋਕ ਇੱਦਾਂ ਦੇ ਆ ਟੈਲੈਂਟਡ ਵਾ, ਜਿਹੜੇ ਚਾਹੁੰਦੇ ਆ ਵੀ ਯਾਰ ਅਸੀਂ ਤਾਂ ਅੱਗੇ ਵੱਧ ਗਏ, ਤੇ ਪਰ ਜਿਹੜੇ ਲੋਕ ਪਿੱਛੇ ਰਹਿ ਗਏ, ਜਿੱਦਾਂ ਮੈਂ ਦੇਖਿਆ ਸੀ ਇਹਨਾਂ ਦੇ ਜਿਹੜੇ ਓਨਰ ਵਾ ਪੂਜਾ ਜੀ, ਪੂਜਾ ਜੀ ਅਤੇ
ਜੀ ਪੂਜਾ ਜੀ, ਕਹਿੰਦੇ ਉਹਨਾਂ ਦੇ ਵਿਦਿਆਰਥੀ ਜਿਹਨਾਂ ਨੂੰ ਤੋਂ ਪੜ੍ਹ ਚੁੱਕੇ, ਉਹਨਾਂ ਦੀ ਪੂਜਾ ਕਰਦੇ, ਕਹਿੰਦੇ ਰੋਜ਼ਗਾਰ ਚ ਪਾਤਾ।
ਹਾਂ, ਬਹੁਤ ਵੱਡੀ ਗੱਲ ਆ, ਕਿਉਂਕਿ ਬੰਦਾ ਆਪਣੇ ਆਪ ਤਾਂ ਅੱਗੇ ਲੰਘ ਜਾਂਦਾ, ਬਹੁਤ ਵੱਡੀਆਂ ਕੰਪਨੀਆਂ ਬਣਾ ਲੈਂਦਾ, ਪਰ ਉਹ ਹੋਰ ਨਹੀਂ ਕਿਸੇ ਨੂੰ ਕੋਈ ਦੇ ਸਕਦਾ।
ਜੀ
ਇਹਨਾਂ ਨੇ ਇੰਸਟੀਚਿਊਟ ਖੋਲ੍ਹ ਕੇ ਲੋਕਾਂ ਨੂੰ ਜਿਹੜੀਆਂ ਸੇਵਾਵਾਂ ਦਿੱਤੀਆਂ ਔਰ ਬੱਚਿਆਂ ਨੂੰ ਅੱਗੇ ਵਧਾ ਰਿਹਾ, ਇਹ ਵੀ ਕਿਸੇ ਨਾ ਕਿਸੇ ਤਰ੍ਹਾਂ ਉਸੇ ਰਾਹੀਂ ਆਏ ਆ ਮੁੰਡੇ।
ਜੀ।
ਤਾਂ ਕਰਕੇ ਜਿਹੜੇ ਲੋਕ ਇੱਦਾਂ ਦਾ ਕੰਮ ਕਰਦੇ, ਉਹਨਾਂ ਨੂੰ ਸਾਨੂੰ ਵੈਸੇ ਐਪਰੀਸ਼ੀਏਟ ਕਰਨਾ ਚਾਹੀਦਾ,
ਇੱਕ ਲਾਸਟ ਸਵਾਲ ਜੀ, ਜਿਵੇਂ ਸਾਡੀ ਧੀਆਂ ਆ, ਬੱਚੀਆਂ ਆ, ਜਦੋਂ ਇੱਥੇ ਐਡਮਿਸ਼ਨ ਲੈਣਗੇ, ਜਿਵੇਂ ਤੁਸੀਂ ਕਿਹਾ ਕਿ ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਗਵਰਨਮੈਂਟ ਵੱਲੋਂ ਸਪੋਰਟ ਮਿਲੇ, ਤੁਸੀਂ ਉਪਰਾਲੇ ਕਰੋਗੇ ਤਾਂ ਬੱਚਿਆਂ ਨੂੰ ਬੜਾ ਫਾਇਦਾ ਹੋ ਸਕਦਾ, ਲਾਭ ਮਿਲ ਸਕਦਾ ਜੀ।
ਕਿਉਂਕਿ ਬੇਸਿਕਲੀ ਜਿਹੜੇ ਅੱਜ ਕੱਲ੍ਹ ਇਹ ਕੋਰਸਿਸ ਹੈਗੇ ਆ, ਇਹ ਸਾਡੀਆਂ ਬੱਚੀਆਂ ਕਾਫੀ ਸਮੇਂ ਤੋਂ ਉਹਨਾਂ ਦਾ ਹੱਥਾਂ, ਚਾਹੇ ਉਹ ਪਹਿਲਾਂ ਹੁੰਦਾ ਸੀ ਕਢਾਈ, ਬੁਣਾਈ, ਸਿਲਾਈ ਆ ਗਿਆ, ਫਿਰ ਹੌਲੀ ਹੌਲੀ ਇਹਦਾ ਬਿਊਟੀ ਪਾਰਲਰ ਖੁੱਲ੍ਹਣ ਲੱਗ ਗਿਆ, ਫਿਰ ਉਹ ਆਪਣੇ ਘਰਾਂ 'ਚ ਉਹ ਜਿਹੜੀਆਂ ਸੈਲਫ ਡਿਪੈਂਡੈਂਟ ਹੋਈਆਂ ਹੈ ਨਾ, ਉਹਨਾਂ ਨੂੰ ਕਿਤੇ 'ਤੇ ਡਿਪੈਂਡ ਨਹੀਂ ਰਹਿਣਾ ਪਿਆ।
ਜੀ
ਔਰ ਇਹਦੇ ਨਾਲ ਹੀ ਜਦੋਂ ਸਰਟੀਫਿਕੇਟ ਮਿਲੂਗਾ, ਉਹ ਕਿਤੇ ਨਾ ਕਿਤੇ ਆਪਣੇ ਹੋਰ ਏਰੀਏ, ਜਿੱਦਾਂ ਇਹ ਨਹੀਂ ਦੱਸਿਆ ਵੀ ਚਾਲੀ ਪੰਤਾਲੀ ਇੰਸਟੀਚਿਊਟ ਖੋਲ੍ਹੇ, ਚਾਹੇ ਉਹ ਪੰਜਾਬ 'ਚ ਆ, ਚਾਹੇ ਹਰਿਆਣੇ 'ਚ ਆ, ਚਾਹੇ ਸਾਡੇ ਨਾਲ ਲੱਗਦੇ ਇਲਾਕਿਆਂ 'ਚ, ਜਿਹਨੇ ਇੱਕ ਤੋਂ ਸ਼ੁਰੂਆਤ ਕੀਤੀ।
ਜੀ।
ਇਸ ਤਰ੍ਹਾਂ ਜੇ ਬੱਚੇ ਹੋਰ ਵੀ, ਜੇ ਬਾਹਰ ਵੀ ਕਿਸੇ ਨੇ ਨਹੀਂ ਜਾਣਾ, ਜੇ ਬੱਚਾ ਹੋਰ ਕੁਆਲੀਫਾਈਡ ਬਣ ਗਿਆ, ਉਹ ਆਪਣਾ ਇੰਸਟੀਚਿਊਟ ਕਿਤੇ ਵੀ ਖੋਲ੍ਹ ਸਕਦੇ ਇਹਨਾਂ ਤੋਂ ਅਫੀਲੀਏਸ਼ਨ ਲੈ ਕੇ ਉਹ।
ਮੈਂ ਮੈਂ ਸੁਣ ਰਿਹਾ ਸੀ ਤੁਸੀਂ ਇਹਨਾਂ ਤੋਂ ਪੂਰੀ ਨੌਲੇਜ ਲੈ ਰਹੇ ਸੀਗੇ ਕਿ ਜਿਹੜਾ ਇਹ ਸਰਟੀਫਿਕੇਟ ਹੈ ਕਿ ਵੈਲਿਡ ਹੈ, ਐਕ੍ਰੈਡੀਟੇਸ਼ਨ ਹੋ ਜਾਂਦੀ ਹੈ, ਕੀ ਦੱਸਿਆ ਜੀ ਇਹਨਾਂ ਨੇ?
ਕਿਉਂਕਿ ਬਹੁਤ ਸਾਰੇ ਇੰਸਟੀਚਿਊਟ ਇੱਦਾਂ ਦੇ ਆ ਵੀ ਜਿਹੜੇ ਕੋਰਸ ਤਾਂ ਕਰਾਉਂਦੇ ਆ, ਪਰ ਜਿਹੜਾ ਉਹਨਾਂ ਦਾ ਸਰਟੀਫਿਕੇਟ ਵੈਲਿਡ ਨਹੀਂ ਹੁੰਦਾ।
ਜੀ ਜੀ
ਅਤੇ ਮੈਂ ਇਹੀ ਇਹੀ ਇਹਨਾਂ ਨੂੰ ਜਿਹੜੇ ਵਿਵੇਕ ਜੀ ਅਤੇ ਮਨਦੀਪ ਜੀ ਨੂੰ ਪੁੱਛਿਆ ਵੀ ਜਿਹੜਾ ਤੁਹਾਡਾ ਸਰਟੀਫਿਕੇਟ ਉਹ ਅਫੀਲੀਏਟਡ ਹੈ? ਇਹਨੇ ਨਹੀਂ ਕਿਹਾ ਵੀ Government of America and England and other international country ਤੋਂ ਸਾਡਾ ਅਪਰੂਵਡ ਆ, ਵੈਲਿਡ ਆ, ਅਸੀਂ ਐਮਬੈਸੀ 'ਚ ਵੀ ਇਹਨੂੰ ਲਾ ਸਕਦੇ ਹਾਂ।
ਜੀ
ਤਾਂ ਕਰਕੇ ਉਹਦੇ ਨਾਲ ਬੱਚਾ ਜਦੋਂ ਉਹ ਸਰਟੀਫਿਕੇਟ ਜੇ ਬਾਹਰ ਜਾ ਕੇ ਵੈਲਿਡ ਆ, ਤਾਂ ਸਾਡੇ ਪੰਜਾਬ ਜਾਂ ਇੰਡੀਆ 'ਚ ਤਾਂ ਵੈਲਿਡ ਹੀ ਆ ਉਹ।
ਜੀ।
ਇਸ ਕਰਕੇ ਉਹਦੇ ਨਾਲ ਇਹਨਾਂ ਨੂੰ ਇੱਥੇ ਜੇ ਇੱਥੇ ਵੀ ਰੁਜ਼ਗਾਰ ਦੇ ਮੌਕੇ ਜਿਹੜੇ ਵਧੀਆ ਮਿਲ ਸਕਦੇ, ਔਰ ਜਿਹੜੇ ਬੱਚਿਆਂ ਐਜੂਕੇਸ਼ਨ ਤੋਂ ਜਾਂ ਇਹਨਾਂ ਕੋਰਸਿਸ ਤੋਂ ਦੂਰ ਆ, ਉਹਨਾਂ ਨੂੰ ਉਹਨਾਂ ਤੱਕ ਇਹ ਅਪਰੋਚ ਹੋ ਸਕਦੀ, ਪਹੁੰਚ ਹੋ ਸਕਦੀ। ਇਹ ਬਹੁਤ ਵੱਡਾ ਉਪਰਾਲਾ ਜਿਹਦੀ ਆਪਾਂ ਸ਼ਲਾਘਾ ਕਰਦੇ ਹਾਂ।
ਬਹੁਤ ਅੱਛੀ ਗੱਲ ਕਹੀ MLA ਸਾਹਿਬ ਨੇ ਕਿ ਰੋਜ਼ਗਾਰ ਦੇ ਮੌਕੇ ਮਿਲਦੇ ਆ ਔਰ ਖਾਸ ਕਰਕੇ ਸਾਡੀਆਂ ਧੀਆਂ ਜਿਹੜੀਆਂ ਸੈਲਫ ਡਿਪੈਂਡੈਂਟ, ਇੰਡੀਪੈਂਡੈਂਟ ਬਣਦੀਆਂ। ਸਰ, ਉਹਨਾਂ ਦਾ ਆਸ਼ੀਰਵਾਦ ਮਿਲਿਆ ਤੁਹਾਨੂੰ, ਕੀ ਕਹੋਗੇ?
ਸਰ, ਅਸੀਂ ਬੜੀ ਜਿੱਦਾਂ ਰਿਕੁਐਸਟ ਕੀਤੀ ਸਰ ਨੂੰ, ਇਹਨਾਂ ਦਾ ਵੀ ਸ਼ਡਿਊਲ ਬਹੁਤ ਬਿਜ਼ੀ ਹੁੰਦਾ ਆ, ਪਰ ਇਹਨਾਂ ਨੇ ਸਾਡੇ ਲਈ ਟਾਈਮ ਕੱਢਿਆ, ਬਹੁਤ ਸਰ ਦਾ thank you. ਅਤੇ ਇੱਕ ਇੱਕ ਹੋਰ ਸਰ ਨੇ ਜਦੋਂ ਸਾਰੀ ਇਨਫੋਰਮੇਸ਼ਨ ਤੁਹਾਨੂੰ ਦਿੱਤੀ, ਇੱਕ ਅਸੀਂ ਹੋਰ ਚੀਜ਼ ਐਡ ਕਰਨਾ ਚਾਹੂੰਗੇ ਵੀ ਇੱਕ ਆਪਣੇ ਕੋਲ ਸਪੈਸ਼ਲ ਚੀਜ਼ ਕਿਹੜੀ ਆ ਵੀ ਜਦੋਂ ਕੋਈ ਬੱਚਾ ਆਪਣੇ ਕੋਲ ਕੋਰਸ ਕਰਨ ਆਉਂਦਾ ਨਾ, ਉਹਨਾਂ ਨੂੰ ਪ੍ਰੋਬਲਮ ਆਉਂਦੀ ਮਨੀ ਦੀ, ਉਹ ਉਹਨੂੰ ਪੈਸੇ ਦੀ ਪ੍ਰੋਬਲਮ ਹਮੇਸ਼ਾ ਮਤਲਬ ਬੱਚੇ ਨੂੰ ਆ ਜਾਂਦੀ।
ਹੂੰ
ਆਪਣੇ ਕੋਲ ਇੱਕ ਬਜਾਜ ਦਾ ਸਪੈਸ਼ਲ ਇੱਕ ਸਕੀਮ ਹੈਗੀ ਆ ਵੀ ਜਿੱਦਾਂ ਆਪਾਂ ਬਜਾਜ 'ਤੇ, ਹਾਂ, ਈ ਐਮ I scheme ਹੈਗੀ ਬਜਾਜ ਦੇ, ਆਪਾਂ ਟੀ ਵੀ, ਫਰਿੱਜ ਕੁਛ ਲੈਂਦੇ, ਉੱਦੇ ਆਪਾਂ ਕੋਰਸ ਵੀ ਵੇਚ ਸਕਦੇ।
E M I
ਅਗਰ ਕਿਸੇ ਬੱਚੇ ਨੂੰ ਪ੍ਰੋਬਲਮ ਹੈ ਮਨੀ ਦੀ, ਜ਼ਿਆਦਾਤਰ ਹੁੰਦੀ ਹੈ, ਪਰ ਬੱਚਾ ਕਰਨਾ ਚਾਹੁੰਦਾ ਹੁੰਦਾ, ਪਰ ਉਹਨੂੰ ਪਿੱਛੋਂ ਸਪੋਰਟ ਨਹੀਂ ਮਿਲਦੀ। ਸੋ ਸਾਡੇ ਤੋਂ ਵੀ ਈ ਐਮ I plan ਵੀ ਹੈ।
facility ਹੈ, ਮਤਲਬ ਕੋਰਸ ਜਲਦੀ ਜਲਦੀ ਸ਼ੁਰੂ ਕਰ ਲਈਏ, ਪੈਸੇ ਹੌਲੀ ਹੌਲੀ ਦੇ ਦਾਂਗੇ।
ਹਾਂਜੀ ਸਰ, ਪੈਸੇ ਹੌਲੀ ਹੌਲੀ ਦੇਈਏ।
ਠੀਕ ਹੈ ਜੀ।
ਸੋ ਇਹ I think ਇੱਕ ਅਗਰ ਆਪਾਂ ਨਵਾਂਸ਼ਹਿਰ ਦੀ ਗੱਲ ਕਰਦੇ, ਇੱਥੇ ਇੱਕ ਸਪੈਸ਼ਲ ਚੀਜ਼ ਹੋਏਗੀ ਹਰੇਕ ਬੱਚੇ ਲਈ।
ਇਨੀਸ਼ੀਏਟਿਵ, ਫਸਟ ਇਨੀਸ਼ੀਏਟਿਵ I would say.
ਜੀ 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 ਜੀ।
ਸੋ then ਉਸ ਤੋਂ ਇਲਾਵਾ ਜਿਹੜਾ ਇੱਕ ਸਾਡਾ ਸਰਕਾਰੀ ਕੋਰਸ ਆ, ਉਹਦੀ ਸਟਾਰਟਿੰਗ ਹੀ ਆਪਾਂ ਦਸ ਹਜ਼ਾਰ ਤੋਂ ਕਰ ਸਕਦੇ ਹਾਂ।
ਤੇ ਸਰ, ਉਹਨਾਂ ਨੇ ਇੱਕ ਵੱਡੀ ਗੱਲ ਕਹੀ ਕਿ ਉਪਰਾਲੇ ਕਰਨਗੇ ਜੇ ਸਰਕਾਰ ਤੋਂ ਸਪੋਰਟ ਮਿਲੇ, ਜਿਹੜੇ ਬਿਲੋ ਪਾਵਰਟੀ ਲਾਈਨ ਬੱਚੀਆਂ ਨੇ, ਬੱਚੇ ਨੇ, ਜਿਹੜੇ ਤੁਸੀਂ ਗਵਰਨਮੈਂਟ ਅਪਰੂਵਡ ਜਿਹੜੇ ਕੋਰਸਿਸ ਕਰਾ ਰਹੇ ਹੋ, ਉਹਦੇ ਬਾਰੇ ਕੀ ਕਹੋਗੇ ਜੀ?
ਹਾਂਜੀ ਜੀ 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 ਉਹਦੇ 'ਚ ਹਾਂਜੀ ਸਰ, ਉਹਦੇ 'ਚ ਇਹ ਆ ਵੀ ਜਿੱਦਾਂ ਆਪਣੇ ਸਾਡੀਆਂ ਧੀਆਂ ਭੈਣਾਂ ਕੋਈ, ਉਹਨਾਂ ਲਈ ਬਹੁਤ ਸਪੈਸ਼ਲ ਚੀਜ਼ ਹੈ ਉਹ।
ਹੂੰ
ਜਿੱਦਾਂ ਸਰ ਨੇ ਕਿਹਾ ਵੀ ਕਰਦੇ ਆ ਬਿਊਟੀ ਪਾਰਲਰ, ਹਾਂ, ਉਹਨਾਂ ਨੇ ਓਪਨ ਕੀਤੇ ਹੁੰਦੇ ਆ ਜਾਂ ਉਹ ਇੱਕ ਲੋਕਲ ਮੁਹੱਲੇ ਜਾਂ ਉੱਥੇ ਕਰਦੇ ਹੁੰਦੇ, ਪਰ ਉਹਨਾਂ ਨੂੰ ਜਦੋਂ ਸਪੋਰਟ ਨਹੀਂ ਹੁੰਦੀ, ਉਹਨਾਂ ਬਜਾਜ ਵਾਲਾ ਈ ਐਮ I plan we add ਹੋ ਗਿਆ ਅਤੇ ਉਹਨਾਂ ਨੂੰ ਇੱਕ ਹਾਈ ਲੈਵਲ 'ਤੇ ਸਪੋਰਟ ਫਿਰ ਮਿਲ ਸਕਦੀ ਹੈ।
ਰੋਜ਼ਗਾਰ ਦੇ ਮੌਕੇ।
ਸਰਟੀਫਿਕੇਟ ਸਾਡੇ ਵੈਲਿਡ ਹੈ ਹੀ ਹੈ ਸਾਰੇ ਪਾਸੇ।
ਚਲੋ, ਬਹੁਤ ਸ਼ੁਕਰੀਆ।
Congratulations and celebration.
ਸਾਥੀਓ, ਕੇਕ ਕਟਿੰਗ ਸੈਰਾਮਨੀ ਤੋਂ ਬਾਅਦ ਧਮਾਕਾ ਹੋਇਆ ਔਰ ਵੱਡੀ ਗੱਲ ਇਹ ਹੈ ਕਿ ਹੁਣ ਸਾਡੇ ਨਾਲ ਇੱਕ ਵਾਰ ਫਿਰ ਤੋਂ ਵਿਵੇਕ ਜੀ ਨੇ ਤੇ ਨਾਲ ਇਸ਼ਾਨ ਜੀ ਨੇ। ਇਸ਼ਾਨ ਜੀ ਬਾਰੇ ਤੁਹਾਨੂੰ ਜਾਣਕਾਰੀ ਦੇ ਦੇਵਾਂ, ਮੈਡਮ ਪੂਜਾ ਦੇ ਇਹ ਲਖਤੇ ਜਿਗਰ ਨੇ ਔਰ ਆਪਣੀ ਫੈਮਿਲੀ ਲੈਗੇਸੀ ਨੂੰ ਅੱਗੇ ਵਧਾ ਰਹੇ ਆ। ਇਸ਼ਾਨ ਦਾ ਵੈਸੇ ਵੀ ਕਹਿੰਦੇ ਮਤਲਬ ਹੁੰਦਾ ਪੂਰਬ ਦੀ ਦਿਸ਼ਾ। ਅੱਛਾ, ਤੁਹਾਡੇ ਮੈਂ ਨਾ ਮਦਰ ਬਾਰੇ ਐਮਐਲਏ ਸਾਹਿਬ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਪੂਜਾ ਜੀ ਨੇ ਜਿਹੜੇ ਬੱਚਿਆਂ ਨੂੰ ਟ੍ਰੇਨ ਕੀਤਾ, ਜਿਨ੍ਹਾਂ ਦੇ ਹੁਨਰ ਨੂੰ ਹੌਸਲਾ ਦਿੱਤਾ, ਜਿਨ੍ਹਾਂ ਦੀ ਅੱਖ ਵਿੱਚ ਚਮਕ ਲਿਆਂਦੀ ਆ, ਉਹ ਪੂਜਾ ਜੀ ਦੀ ਪੂਜਾ ਕਰਦੇ ਨੇ।
ਹਾਂਜੀ, ਬਿਲਕੁਲ।
ਤੁਸੀਂ ਮੰਮੀ ਦੀ ਕਿੰਨੀ ਕੁ ਪੂਜਾ ਕਰਦੇ ਹੋ?
ਦੇਖੋ, ਆਪਾਂ ਤਾਂ ਰੱਬ ਉੱਦਾਂ ਦੇਖਿਆ ਨਹੀਂ ਹੈ, ਬਟ ਜੇ ਤੁਸੀਂ ਕਹੋ ਤੇ ਸਾਡੇ ਲਈ ਰੱਬ ਉਹੀ ਨੇ।
ਹਾਂ। ਹੂੰ
ਉਹਨਾਂ ਦੀ ਜਿਹੜੀ ਪਿੱਛੇ ਵੀਹ ਸਾਲਾਂ ਦੀ ਲੈਗੇਸੀ ਚੱਲਦੀ ਆ ਰਹੀ ਹੈ, ਉਹਨੂੰ ਮੈਂ ਪਿਛਲੇ ਚਾਰ ਸਾਲਾਂ ਦੇ ਵਿੱਚ ਕੰਟਰੀਬਿਊਟ ਕਰਨਾ ਸ਼ੁਰੂ ਕੀਤਾ ਉਹਨਾਂ ਦੇ ਨਾਲ, ਅਤੇ ਉਹਨਾਂ ਦੀ ਗਾਈਡਲਾਈਨਸ 'ਤੇ ਚੱਲ ਰਹੇ ਹਾਂ।
ਜੀ ਜੀ
ਸਾਡੇ ਲਈ ਤਾਂ ਉਹੀ ਰੱਬ ਹੈ ਜੀ, ਜੋ ਉਹਨਾਂ ਨੇ ਕਹਿ ਦਿੱਤਾ ਉਹੀ ਸੱਚ ਹੈ।
ਜੀ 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 ਤੁਸੀਂ ਪਿਛਲੇ ਚਾਰ ਸਾਲ ਤੋਂ ਇਸ ਫੀਲਡ 'ਚ ਐਂਟਰ ਕੀਤਾ, ਤੁਸੀਂ ਕੀ ਇਸ ਖੇਤਰ 'ਚ ਵੱਖਰਾ ਦੇਖਿਆ, ਮਤਲਬ ਬਾਕੀਆਂ ਨਾਲੋਂ ਨਿੱਭ ਕੀ ਵੱਖਰਾ ਕਰ ਰਿਹਾ?
ਹਾਂਜੀ ਭਾਅ ਜੀ, ਪਿਛਲੇ ਚਾਰ ਸਾਲਾਂ ਦੇ ਵਿੱਚੋਂ ਜੋ ਆਪਾਂ ਕੋਸ਼ਿਸ਼ ਕੀਤੀ ਹੈ, ਉਹ ਕੀਤੀ ਹੈ ਕਿ ਯੂਥ ਨਾਲ ਕਿਤੇ ਨਾ ਕਿਤੇ ਕਨੈਕਟ ਕਰੀਏ।
ਜੀ
ਜੋ ਕਿ ਪੁਰਾਣੇ ਤਰੀਕੇ ਸੀਗੇ ਬੱਚਿਆਂ ਨੂੰ ਪੜ੍ਹਾਉਣ ਦੇ, ਉਹਨਾਂ ਦੇ ਵਿੱਚ ਕੁਛ ਨਾ ਕੁਛ ਨਵੀਂ ਚੀਜ਼ਾਂ ਐਡ ਕਰਕੇ ਇੱਕ ਯੂਥ ਨਾਲ ਕਨੈਕਟ ਬਣਾਈਏ, ਉਹਨਾਂ ਨੂੰ ਬੈਸਟ ਐਜੂਕੇਸ਼ਨ ਦਈਏ, ਬੈਸਟ ਟੀਚਰਸ ਦਈਏ ਅਤੇ ਬੈਸਟ ਪਲੇਸਮੈਂਟ ਓਪਰਚੁਨਿਟੀ ਦਈਏ।
ਜੀ ਹੂੰ ਅੱਛਾ, ਪਲੇਸਮੈਂਟ ਓਪਰਚੁਨਿਟੀ ਵੀ ਤੁਸੀਂ ਦਿੰਦੇ ਹੋ?
ਜੀ ਬਿਲਕੁਲ ਦਿੰਦੇ ਹਾਂ ਜੀ। ਸਾਡੇ ਬਹੁਤ ਕੰਪਨੀਜ਼ ਨਾਲ ਟਾਈ ਅਪ ਹੈ, ਲਾਈਕ ਅਰਬਨ ਕਲੈਪ ਹੋ ਗਈਆਂ ਅਤੇ ਕਾਫੀ ਵਧੀਆ ਵਧੀਆ ਰੇਨੋਲਟ ਸੈਲੋਨਸ ਹੋ ਗਏ, ਅਤੇ ਉਹਨਾਂ ਨਾਲ ਟਾਈ ਅਪ ਕਰਕੇ ਆਪਾਂ ਕੋਸ਼ਿਸ਼ ਕਰਦੇ ਹਾਂ ਮੈਕਸੀਮਮ ਬੱਚਿਆਂ ਨੂੰ ਪਲੇਸਮੈਂਟਸ ਦਿੱਤੀ ਜਾਵੇ, ਉਹਨਾਂ ਦੇ ਫਿਊਚਰ ਨੂੰ ਇੱਕ ਵਧੀਆ ਦਿਸ਼ਾ ਦਿੱਤੀ ਜਾਵੇ।
ਹੂੰ ਅੱਛਾ ਇਸ਼ਾਨ ਜੀ, ਹਾਲ ਦੀ ਘੜੀ ਕਿਹੜੇ ਕੋਰਸ ਦੀ ਸਭ ਤੋਂ ਵੱਧ ਡਿਮਾਂਡ ਰਹਿੰਦੀ ਹੈ?
ਭਾਅ ਜੀ, ਅੱਜ ਕੱਲ੍ਹ ਜੋ ਆਪਾਂ ਦੇਖਿਆ ਫੀਲਡ ਦੇ ਵਿੱਚ ਨੇਲਸ ਅਤੇ ਮੇਲ ਬਾਰਬਰਿੰਗ ਦੀ ਬਹੁਤ ਜ਼ਿਆਦਾ ਡਿਮਾਂਡ ਹੈ। ਇਹ ਚੀਜ਼ਾਂ ਪਿਛਲੇ ਤਿੰਨ ਚਾਰ ਸਾਲਾਂ ਦੇ ਵਿੱਚੋਂ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਅਟਰੈਕਟਿਵ ਬਣ ਗਈਆਂ। ਬੱਚੇ ਜਿਹਨਾਂ ਨੇ ਬਾਹਰ ਵੀ ਜਾਣਾ, ਉਹ ਕੋਸ਼ਿਸ਼ ਕਰਦੇ ਕਿ ਘੱਟੋ ਘੱਟ ਇਹ ਕੋਰਸਿਸ ਕਰਕੇ ਜਾਈਏ, ਸੋ that ਉੱਥੇ ਜਾ ਕੇ ਇੱਕ ਵਧੀਆ ਜੋਬਸ ਕਰਕੇ ਆਪਣਾ ਫਿਊਚਰ ਸੈੱਟ ਕਰ ਸਕਣ।
ਅੱਛਾ, ਜਿਹੜੇ ਨਿੱਕੇ ਭੈਣ ਭਰਾ ਦੇਖ ਰਹੇ ਤੁਹਾਡੇ, ਮੇਰੇ ਨਿੱਕੇ ਭੈਣ ਭਰਾ ਦੇਖ ਰਹੇ ਆ, ਜੇ ਉਹ ਤੁਹਾਡੇ ਤੋਂ ਐਡਵਾਈਸ ਚਾਹੁੰਦੇ ਹੋਣ, ਸੁਜੈਸ਼ਨ ਚਾਹੁੰਦੇ ਹੋਣ, ਕਿਹੜਾ ਕੋਰਸ ਕਰਨ ਕਰਨ ਜਿਸ ਤੋਂ ਬਾਅਦ ਜੇ ਉਹ ਆਪਣਾ ਬਿਜ਼ਨਸ ਸ਼ੁਰੂ ਕਰ ਰਹੇ ਆ ਜਾਂ ਕਿਤੇ ਜੌਬ ਕਰਦੇ ਆ, ਉਹਨਾਂ ਦੀ ਅਰਨਿੰਗ ਜਿਹੜੀ ਆ ਉਹ ਬੜੀ ਹੈਲਦੀ ਹੋਵੇ?
ਭਾਜੀ, ਉਹਦੇ ਲਈ ਆਪਾਂ ਸੁਜੈਸਟ ਕਰਾਂਗੇ ਐਮ ਆਈ ਸੀ, ਜੋ ਕਿ ਸਾਡਾ ਮਾਸਟਰ ਕੋਰਸ ਹੈ, ਜਿਹਦੇ ਵਿੱਚ ਆਪਾਂ ਮੇਕਅਪ, ਹੇਅਰ, ਸਕਿਨ, ਨੇਲ ਹਰ ਇੱਕ ਚੀਜ਼ ਨੂੰ ਟੱਚ ਕਰਦੇ ਹਾਂ ਅਤੇ ਬੱਚਾ ਉਸ ਤੋਂ ਬਾਅਦ ਕਿਸੇ ਵੀ ਫੀਲਡ ਦੇ ਵਿੱਚ ਜਾਣ ਲਈ ਰੈਡੀ ਹੋ ਜਾਂਦਾ। ਉਹ ਕਹਿ ਲਓ ਹਰ ਇੱਕ ਚੀਜ਼ ਦੀ ਮਾਸਟਰੀ ਕਰਕੇ ਲੈਵਲ ਫੋਰ ਤੱਕ ਆਪਣੇ ਆਪ ਨੂੰ ਕਿਸੇ ਵੀ ਫੀਲਡ ਦੇ ਵਿੱਚ ਜੋ ਉਹਦਾ ਇੰਟਰਸਟ ਹੈ, ਉਹ 'ਚ ਜਾ ਕੇ ਆਪਣਾ ਵਧੀਆ ਫਿਊਚਰ ਬਣਾ ਸਕਦਾ।
ਅੱਛਾ, ਤੁਹਾਡੀ ਰੈਪੂਟੇਸ਼ਨ ਬੜੀ ਆਊਟਸਟੈਂਡਿੰਗ ਹੈ, ਮੈਂ ਜਿੰਨੀ ਕਿ ਰਿਸਰਚ ਕਰਕੇ ਆ।
Thank you so much ਜੀ।
ਨਵਾਂ ਸ਼ਹਿਰ ਨੂੰ ਕਿਉਂ ਚੂਜ਼ ਕੀਤਾ ਤੇ ਇੱਥੇ ਜਿਹੜੀ ਫੈਕਲਟੀ ਹੈ ਕਿ ਜੋ ਸਟੈਂਡਰਡ ਤੁਸੀਂ ਜਲੰਧਰ ਜਾਂ ਹੋਰ ਬਾਕੀ ਥਾਵਾਂ ਤੇ ਮੇਨਟੇਨ ਕੀਤਾ, ਇੱਥੇ ਮੇਨਟੇਨ ਕਰ ਪਾਓਗੇ?
ਭਾਜੀ, ਫਸਟ ਆਫ ਆਲ ਜਲੰਧਰ ਅਤੇ ਚੰਡੀਗੜ੍ਹ ਤਾਂ ਆਲਰੇਡੀ ਆਪਣਾ ਇੰਸਟੀਚਿਊਟ ਚੱਲ ਰਿਹਾ ਸੀਗਾ। ਉਹਦੇ ਵਿਚਕਾਰ ਤੋਂ ਸਾਨੂੰ ਬਹੁਤ ਬੱਚਿਆਂ ਦੀ ਲੀਡਸ ਆ ਰਹੀਆਂ ਸੀਗੀਆਂ, ਬੱਚਿਆਂ ਦੀ ਇਨਕੁਆਇਰੀਜ਼ ਆ ਰਹੀਆਂ ਸੀਗੀਆਂ। ਸੋ ਉਹਦੇ ਵਿੱਚ ਬਿਲਕੁਲ ਜੋ ਕਿ ਨਵਾਂਸ਼ਹਿਰ ਪੈਂਦਾ ਇਸ ਬੈਲਟ ਦੇ ਵਿੱਚ, ਤਾਂ ਕਰਕੇ ਆਪਾਂ ਇਹਨੂੰ ਚੂਜ਼ ਕੀਤਾ। ਵਿਵੇਕ ਜੀ ਦੇ ਹੈਲਪ ਦੇ ਨਾਲ ਆਪਾਂ ਇਹਨੂੰ ਫਾਈਨਲੀ ਓਪਨ ਕੀਤਾ ਇੰਸਟੀਚਿਊਟ ਨੂੰ, ਅਤੇ ਹੁਣ ਇੱਧਰ ਆਪਾਂ best to best education, placements, everything ਦੇ ਕੇ ਇਹਨੂੰ ਇੱਕ ਵਧੀਆ ਸੈਂਟਰ ਬਣਾਵਾਂਗੇ। ਬੱਚਿਆਂ ਦੇ ਫਿਊਚਰ ਨੂੰ ਨਵਾਂਸ਼ਹਿਰ ਦੇ ਵਿੱਚ ਇੱਕ ਵਧੀਆ ਸ਼ੇਪ ਦੇਵਾਂਗੇ ਬੱਚਿਆਂ ਦੇ ਫਿਊਚਰ ਨੂੰ।
ਮਤਲਬ ਅਸੀਂ ਸਮਝੀਏ ਜਿਹੜੇ ਬੱਚੇ ਨਵਾਂ ਸ਼ਹਿਰ, ਬੰਗਾ, ਬਲਾਚੌਰ, ਗੜ੍ਹਸ਼ੰਕਰ ਤੋਂ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਟਰੈਵਲ ਕਰਕੇ ਚੰਡੀਗੜ੍ਹ ਜਾਂ ਜਲੰਧਰ ਜਾਣਾ ਪੈਂਦਾ ਸੀ, ਹੁਣ ਈਜ਼ੀ ਰਹੇਗਾ ਇੱਥੇ ਪਹੁੰਚਣਾ।
ਉਹ ਸਾਰਿਆਂ ਲਈ ਅਪਰੋਚੇਬਲ ਹੈ ਇਹ। ਜੀ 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 ਈਜ਼ੀ ਰਹੇਗਾ। ਪਲੱਸ ਆਪਣਾ ਜਿਹੜਾ ਸੈਂਟਰ ਹੈ, ਉਹ ਬਿਲਕੁਲ ਬੱਸ ਸਟੈਂਡ ਦੇ ਆਪੋਜ਼ਿਟ ਹੈ, ਸੋ that ਬੱਚਿਆਂ ਲਈ ਕਨਵੀਨੀਅੰਸ ਨੂੰ ਆਪਾਂ ਮਾਈਂਡ 'ਤੇ ਰੱਖ ਕੇ ਇਸ ਐਜੂਕੇਸ਼ਨ ਇੰਸਟੀਚਿਊਟ ਦੀ ਲੋਕੇਸ਼ਨ ਚੂਜ਼ ਕੀਤੀ ਹੈ।
ਜੀ ਜੀ। ਅੱਛਾ, ਜੇ ਕਲਾਸਿਸ ਦੀ ਗੱਲ ਕਰੀਏ, ਤੁਸੀਂ ਕਹਿੰਦੇ ਹੋ ਕਿ ਬਾਕੀ ਨਾਲੋਂ ਜ਼ਿਆਦਾ ਐਡਵਾਂਸ ਹੈ, ਕੀ ਮਾਡਰਨ ਕਲਾਸਿਸ ਨੇ ਆਪਣੀਆਂ?
ਇਹਦੇ ਵਿੱਚ ਭਾਜੀ ਵੈਲ ਇਕਵਿਪਡ ਕਲਾਸਿਸ ਹੈ, ਵੈਰੀ ਗੁੱਡ ਮਸ਼ੀਨਰੀ ਹੈ, ਵੈਰੀ ਗੁੱਡ ਇਨਫਰਾਸਟਰਕਚਰ ਹੈ, ਪਲੱਸ ਵੈਰੀ ਗੁੱਡ ਟੀਚਰਸ ਹੈ। ਸੋ ਬੱਚਿਆਂ ਲਈ ਆਲ ਇਨ ਆਲ ਇਹ ਬਹੁਤ ਚੰਗੀ ਜਗ੍ਹਾ ਹੈ ਐਜੂਕੇਸ਼ਨ ਲੈਣ ਲਈ।
ਬੱਚਿਆਂ ਨੂੰ ਜੇ ਕੋਈ ਕੁਐਰੀ ਹੈ ਤਾਂ ਉਹਨੂੰ ਰਿਜ਼ੋਲਵ ਕੀਤਾ ਜਾਏਗਾ?
ਬਿਲਕੁਲ ਕੀਤਾ ਜਾਏਗਾ ਜੀ। ਆਪਣੀ ਸਾਰੀ ਟੀਮ ਮੇਕ ਸ਼ੋਰ ਕਰੇਗੀ ਕਿ ਬੱਚੇ ਦੀ ਕੁਐਰੀ ਨੂੰ ਇੱਕ ਏ ਟੂ ਜ਼ੈਡ ਤੱਕ ਲੈ ਕੇ ਬੱਚੇ ਨੂੰ ਪਹਿਲਾਂ ਐਜੂਕੇਸ਼ਨ ਦਿੱਤੀ ਜਾਵੇ ਅਤੇ ਜੇ ਕੋਈ ਪ੍ਰੋਬਲਮ ਹੈ, ਉਹਨੂੰ ਰਿਜ਼ੋਲਵ ਕੀਤਾ ਜਾਵੇ।
ਪ੍ਰੈਕਟੀਕਲ, ਥਿਓਰੈਟੀਕਲ ਦੋਨੋਂ ਕੰਮ ਕਰਾਏ ਜਾਣਗੇ?
Both both mostly practical but theoretical we, so that ਬੱਚੇ ਨੂੰ ਜਿਹੜੀ ਬੇਸਿਕ ਸਪੀਕਿੰਗ ਸਕਿੱਲਸ ਹੈ, ਉਹ ਬੱਚੇ ਦੀ ਅਪ ਟੂ ਡੇਟ ਹੋਵੇ।
ਹੂੰ ਅੱਛਾ, ਸੈਲਫ ਕੌਨਫੀਡੈਂਸ ਨੂੰ ਬੂਸਟ ਕੀਤਾ ਜਾਏਗਾ?
ਬਿਲਕੁਲ ਕੀਤਾ ਜਾਂਦਾ ਭਾਜੀ। ਇਹਦੇ ਵਿੱਚ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਐਂਡ ਦੇ ਵਿੱਚ ਬੱਚਿਆਂ ਨੂੰ ਇੱਕ ਸਲੂਨ ਮੈਨੇਜਮੈਂਟ ਦਾ ਕੋਰਸ ਦਈਏ। ਸੋ ਸਲੂਨ ਮੈਨੇਜਮੈਂਟ ਦੇ ਵਿੱਚ ਬੱਚੇ ਦੀ ਸਪੀਕਿੰਗ ਸਕਿੱਲਸ, ਬੱਚੇ ਦੀ ਬੇਸਿਕ ਅਕਾਊਂਟਿੰਗ ਸਕਿੱਲਸ, ਬੱਚੇ ਦੀ ਇੱਕ ਮਾਰਕੀਟਿੰਗ ਸਕਿੱਲਸ, ਉਸ ਚੀਜ਼ ਨੂੰ ਆਪਾਂ ਪੋਲਿਸ਼ ਕਰਦੇ ਹਾਂ, ਸੋ that ਜੇ ਸਾਡਾ ਬੱਚਾ ਮਾਰਕੀਟ ਦੇ ਵਿੱਚ ਜਾਵੇ ਤਾਂ ਇੱਕ ਲੀਡਰ ਬਣੇ।
ਹੂੰ ਕਲਾਇੰਟ ਨਾਲ ਕਿਵੇਂ ਡੀਲ ਕਰਨਾ ਇਹ ਵੀ ਸਿਖਾਉਂਦੇ ਹੋ?
ਬਿਲਕੁਲ ਸਿਖਾਉਂਦੇ ਹਾਂ ਜੀ। ਕਲਾਇੰਟ ਦੇ ਕੀ ਪਰਸਪੈਕਟਿਵ ਹੈ, ਕਲਾਇੰਟ ਨੂੰ ਕਲਾਇੰਟ ਦੀ ਗੱਲਾਂ ਤੋਂ ਆਪਾਂ ਕਲਾਇੰਟ ਨੂੰ ਜੱਜ ਕਰਕੇ ਉਹਨੂੰ ਬੈਸਟ ਸੁਜੈਸਟ ਕੀ ਕਰ ਸਕਦੇ, ਆਪਣੀ ਸੇਲ ਨੂੰ ਬੂਸਟ ਕੀ ਕਰ ਸਕਦੇ ਅਤੇ ਕਲਾਇੰਟ ਦੀ ਕੁਐਰੀ ਨੂੰ ਕਿੱਦਾਂ ਰਿਜ਼ੋਲਵ ਕਰ ਸਕਦੇ, ਇਹ ਸਾਰੀ ਚੀਜ਼ਾਂ ਆਪਾਂ ਸਲੂਨ ਮੈਨੇਜਮੈਂਟ ਦੇ ਕਵਰ ਵਿੱਚ ਕਵਰ ਕਰਦੇ।
ਅੱਛਾ, ਸੈਲੂਨ ਹੁੰਦਾ ਸੀ ਕਿ ਸਲੂਨ ਕਹਿੰਦੇ ਰਹਿੰਦੇ ਆ, ਸਲੂਨ ਹੁੰਦਾ ਹੈ।
ਤੁਸੀਂ ਭਾਜੀ ਡਿਫਰੈਂਟ ਡਿਫਰੈਂਟ ਐਕਸੈਂਟ ਹੈ, ਆਪਾਂ ਕਿਸੇ ਨੂੰ ਵੀ ਗਲਤ ਨਹੀਂ ਕਹਿ ਸਕਦੇ।
ਅੱਛਾ, ਪ੍ਰੋਡਕਟ ਕਿਹੜੇ ਯੂਜ਼ ਕਰਦੇ ਸ਼ਾਹ ਜੀ ਆਪਾਂ?
ਪ੍ਰੋਡਕਟ ਭਾਜੀ ਆਪਾਂ ਬੇਸਿਕ ਤੋਂ ਲੈ ਕੇ ਐਡਵਾਂਸ ਪ੍ਰੋਡਕਟ ਯੂਜ਼ ਕਰਦੇ ਹਾਂ। ਹੁਣ ਇਹਦੇ ਵਿੱਚ ਆਪਾਂ ਕਾਫੀ ਚੀਜ਼ਾਂ ਕਰਵਾਉਂਦੇ ਹਾਂ ਅਤੇ ਇੱਕ ਕੰਪਨੀ ਦੇ ਨਾਲ ਆਪਾਂ ਨਹੀਂ ਚੱਲ ਸਕਦੇ।
ਬਟ ਜੋ ਵੀ ਚੀਜ਼ ਜਿਸ ਜਿਹੜਾ ਵੀ ਪ੍ਰੋਡਕਟ ਜਿਸ ਫੀਲਡ ਦੇ ਵਿੱਚ ਬੈਟਰ ਹੈ, ਆਪਾਂ ਉਹ ਉਹਨੂੰ ਪ੍ਰੈਫਰੈਂਸ ਦਿੰਦੇ ਹਾਂ।
ਮਤਲਬ ਸੁਪਰੀਮ ਕੁਆਲਿਟੀ, ਪ੍ਰੀਮੀਅਰ ਕੁਆਲਿਟੀ, good quality.
ਬਿਲਕੁਲ ਗੁੱਡ ਕੁਆਲਿਟੀ ਭਾਜੀ। Yes.
ਇੱਕ ਮੈਂ ਸਰ ਤੋਂ ਸਵਾਲ ਲੈਣਾ ਚਾਹੁੰਦਾ, ਕਿਉਂਕਿ ਹੁਣ ਜਿਹੜੇ ਨਿੱਕੇ ਭੈਣ ਭਰਾ ਜਿਨ੍ਹਾਂ ਨੇ ਪਲੱਸ ਟੂ ਕੀਤੀ, ਜਿਨ੍ਹਾਂ ਨੇ ਮਨ ਬਣਾ ਲਿਆ ਕਿ ਅਸੀਂ ਐਡਮਿਸ਼ਨ ਹੁਣ ਜਾ ਕੇ ਨਿੱਬ 'ਚ ਹੀ ਕਰਾਉਣੀ ਆ, ਉਮੀਦ ਕਰਦੇ ਨਿੱਬ ਖੁੱਬੂਗੀ ਨਹੀਂ, ਇਹ ਨਿੱਬ ਜਿਹੜੀ ਅੱਛਾ ਹੀ ਲਿਖੂਗੀ, ਜੋ ਵੀ ਲਿਖੂਗੀ ਉਹਨਾਂ ਦੀ ਕਿਸਮਤ ਅੱਛੀ ਲਿਖ ਦੂਗੀ, ਆਉਣ ਵਾਲਾ ਸਮਾਂ ਅੱਛਾ ਲਿਖ ਦੂਗੀ, ਹੁਨਰ ਨੂੰ ਹੋਰ ਨਿਖਾਰੂਗੀ।
ਅੱਛਾ ਹੀ ਲੱਗੇਗੀ।
ਸਵਾਲ ਮੇਰਾ ਇਹ ਹੈ ਭਾਜੀ ਕਿ ਮੈਂ ਨਾ ਜਦੋਂ ਬਾਹਰ ਇੰਟਰੋਡਕਸ਼ਨ ਦੇ ਰਿਹਾ ਸੀ ਤੁਹਾਡੇ ਨਿੱਬ ਬਾਰੇ, ਮੈਂ ਪਤਾ ਕਰਕੇ ਆਇਆ ਸੀ ਵੀ ਮੈਨੂੰ ਪਤਾ ਲੱਗਾ ਸੀ ਕਿ ਜਿਹੜੇ ਪਹਿਲੇ ਵੀਹ ਸਟੂਡੈਂਟ ਹੈ ਉਹਨਾਂ ਨੂੰ ਪੰਜਾਹ ਪਰਸੈਂਟ ਡਿਸਕਾਊਂਟ ਤੁਸੀਂ ਦੇ ਰਹੇ ਹੋ, ਕੀ ਇਹ ਗੱਲ ਸੱਚ ਹੈ?
ਹਾਂਜੀ ਸਰ, ਬਿਲਕੁਲ ਸਹੀ ਸੁਣਿਆ ਤੁਸੀਂ। ਜਿਹੜੇ ਪਹਿਲੇ ਵੀਹ ਐਡਮਿਸ਼ਨਸ ਲਈ ਪੰਜਾਹ ਪਰਸੈਂਟ ਡਿਸਕਾਊਂਟ ਦਿੱਤਾ ਗਿਆ, ਸਪੈਸ਼ਲੀ ਜਿਹੜੇ ਟੈਂਥ ਤੇ ਪਲੱਸ ਟੂ ਬੱਚਿਆਂ ਲਈ ਆ, ਕਿਉਂਕਿ ਉਹਨਾਂ ਦੇ ਕੋਲ ਹੁਣ ਉਹਨਾਂ ਨੇ ਐਗਜ਼ਾਮ ਦਿੱਤੇ, ਉਹਨਾਂ ਦੇ ਕੋਲ ਇੱਕ ਟਾਈਮ ਹੈ ਫ੍ਰੀ ਟਾਈਮ, ਸੋ ਅਗਰ ਇੱਧਰ ਇੱਧਰ ਨੂੰ ਕੰਜ਼ਿਊਮ ਕਰ ਸਕਣ ਤੇ।
ਜੀ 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 ਮਤਲਬ ਆਪਾਂ ਮੰਨ ਕੇ ਚੱਲੀਏ ਜੇ ਕਿਸੇ ਕੋਰਸ ਦੀ ਕੀਮਤ ਪੰਜਾਹ ਹਜ਼ਾਰ ਹੈ ਤਾਂ ਪਹਿਲੇ ਜਿਹੜੇ ਵੀਹ ਬੱਚੇ ਹੋਣਗੇ, ਮਤਲਬ ਕੋਈ ਪੰਜਾਹ ਹਜ਼ਾਰ ਵਾਲਾ ਕੋਰਸ ਲੈ ਰਿਹਾ ਤਾਂ ਪੱਚੀ ਹਜ਼ਾਰ ਕੀਮਤ 'ਚ ਕੋਰਸ ਉਹਨੂੰ ਮਿਲੇਗਾ।
ਹਾਂਜੀ ਸਰ, ਇੱਦਾਂ ਮਿਲੇਗਾ, ਪਰ ਡਿਪੈਂਡ ਆ ਵੀ ਆਪਾਂ ਕੋਰਸ ਕਿਹੜਾ ਲੈ ਰਹੇ ਹਾਂ, ਵੀ ਜਿੰਨੀ ਜਿੰਨੀ ਕੀਮਤ ਉਹਦੀ ਹੋਏਗੀ ਉਹਦਾ ਪੰਜਾਹ ਪਰਸੈਂਟ ਉਹਨੂੰ ਮਿਲੇਗਾ।
ਜੀ ਠੀਕ ਹੈ ਜੀ। ਹਾਂ, ਮੰਨ ਲਓ ਜੇ ਕੋਰਸ ਵੀਹ ਹਜ਼ਾਰ ਦਾ ਤਾਂ ਦਸ ਹਜ਼ਾਰ ਕੀਮਤ ਰਹਿ ਜਾਏਗੀ, ਜੇ ਕੋਰਸ ਸੱਠ ਹਜ਼ਾਰ ਦਾ ਤਾਂ ਤੀਹ ਹਜ਼ਾਰ ਰਹਿ ਜਾਏਗੀ। ਤਾਂ ਇਸ ਓਪਰਚੁਨਿਟੀ ਨੂੰ ਗ੍ਰੈਬ ਕਰਨਾ ਚਾਹੀਦਾ।
ਹਾਂਜੀ।
ਇਹਦੇ ਨਾਲ ਰਲਦਾ ਇੱਕ ਸਵਾਲ ਹੈ ਕਿ ਕੋਈ ਐਲੀਜੀਬਿਲਿਟੀ ਕ੍ਰਾਈਟੇਰੀਆ ਵੀ ਹੈ?
ਨਹੀਂ ਸਰ, ਕੋਈ ਐਲੀਜੀਬਿਲਟੀ ਤੇ ਕੋਈ ਕ੍ਰਾਈਟੇਰੀਆ ਨਹੀਂ ਹੈਗਾ ਸਪੈਸ਼।
ਮਤਲਬ ਜੇ ਕੋਈ ਟੈਂਥ ਪਾਸ ਹੈ ਉਹ ਵੀ ਅੱਗੇ ਜੁਆਇਨ ਕਰ ਸਕਦਾ?
ਹਾਂਜੀ ਹਾਂਜੀ ਸਰ, ਐਨੀ ਟਾਈਮ ਜਦੋਂ ਮਰਜ਼ੀ ਆਓ।
ਮਤਲਬ ਪੈਸ਼ਨ ਹੋਣਾ ਚਾਹੀਦਾ, ਪ੍ਰੋਫੈਸ਼ਨ ਤੁਸੀਂ ਬਣਾ ਦੋਗੇ।
ਬਿਲਕੁਲ ਸਰ, ਕੀ ਹੁੰਦਾ ਵੀ ਇੱਕ ਹੁੰਦਾ ਵੀ ਬੱਚਾ ਕੋਰਸ ਕਰਨ ਸਾਡੇ ਤੋਂ ਆ ਰਿਹਾ, ਪਰ ਉਹਦਾ ਇੰਟਰਸਟ ਹੋਰ ਪਾਸੇ ਹੁੰਦਾ।
ਜੀ। ਹੂੰ
ਉਹਦੇ ਨਾਲ ਕੀ ਆ ਵੀ ਜਿਹੜੇ ਟੀਚਰ ਉਹਨੂੰ ਸਿਖਾ ਰਿਹਾ ਉਹਨੂੰ ਬਹੁਤ ਪ੍ਰੋਬਲਮ ਆਉਂਦੀ ਆ।
ਹੂੰ
ਪਰ ਜੇ ਬੱਚਾ ਕੋਈ ਆਲਰੇਡੀ ਵੀਡੀਓਜ਼ ਦੇਖਦਾ ਪਿਆ ਆ, ਹੈ ਨਾ, ਮੇਕਅਪ ਦੀ ਵੀਡੀਓਜ਼ ਦੇਖਦਾ ਪਿਆ, ਹੇਅਰ ਦੀ ਵੀਡੀਓਜ਼ ਦੇਖਦਾ ਪਿਆ, ਉਹ ਜਦੋਂ ਸਾਡੇ ਤੋਂ ਆਉਂਦਾ ਆ ਇੱਥੇ ਤਾਂ ਹੁਣ ਹਾਈ ਲੈਵਲ ਦੀ ਟ੍ਰੇਨਿੰਗ ਉਹਨੂੰ ਮਿਲਣੀ ਮਿਲਣੀ ਆ, ਨਾਲ ਹੀ ਉਹਨੇ ਦਿਨਾਂ ਦੇ ਵਿੱਚ ਹੀ ਉਹ ਚੀਜ਼ ਕੈਚ ਕਰਨੀ ਆ।
ਹੂੰ
ਸੋ ਉਹ ਜਿਹੜਾ ਕੋਰਸ ਆ ਕੁਇੱਕ ਉਹ ਸਿੱਖ ਸਕਦਾ।
ਮਤਲਬ ਮਜਬੂਰੀ ਨਹੀਂ, ਸ਼ੌਂਕ ਹੋਵੇ ਤੇ ਇੱਥੇ ਆਵੇ, ਫਿਰ ਡਿਸਕਾਊਂਟ ਲਵੇ, ਸੀਟ ਖਰਾਬ ਨਾ ਕਰੇ।
ਬਿਲਕੁਲ ਸਰ। ਇਹ ਹਾਂਜੀ, ਇਹ ਸਰ ਬੇਸਿਕਲੀ ਜਿਹੜੀ ਇਹ ਸਕਿੱਲ ਜਿਹੜੀ ਹੁੰਦੀ ਨਾ ਕੋਈ ਵੀ, ਇਹ ਸ਼ੌਂਕ ਦੀ ਹੈ ਸਾਰੀ ਗੱਲ ਇਹਦੇ ਵਿੱਚ।
ਹੂੰ ਹੂੰ ਜੀ। ਇਹ ਕਲਾਸ ਸਵਾਲ ਦੋਨਾਂ ਨੂੰ ਦਸ ਦਸ ਸੈਕਿੰਡ ਦਾ ਹੀ ਤੁਸੀਂ ਭਾਵੇਂ ਜਵਾਬ ਦੇ ਦਿਓ।
ਹਾਂਜੀ,
ਕੀ ਪ੍ਰੋਮਿਸ ਕਰਦੇ ਹੋ ਨਵਾਂ ਸ਼ਹਿਰ ਦੇ ਜਿਹੜੇ ਪਰਿਵਾਰਕ ਮੈਂਬਰ ਦੇਖ ਰਹੇ ਆ?
ਆਪਾਂ ਪ੍ਰੋਮਿਸ ਕਰਦੇ ਹਾਂ ਕਿ ਤੁਸੀਂ ਸਾਡੇ 'ਤੇ ਆਪਣੇ ਬੱਚਿਆਂ ਦਾ ਫਿਊਚਰ ਟਰਸਟ ਕਰ ਸਕਦੇ ਹੋ।
ਹੂੰ
ਆਪਾਂ ਉਹਨਾਂ ਨੂੰ ਇੱਕ ਵਧੀਆ ਡਾਇਰੈਕਸ਼ਨ ਦੇਵਾਂਗੇ। ਆਫਟਰ ਉਹਨਾਂ ਦੀ ਕੋਰਸ ਕੰਪਲੀਸ਼ਨ ਇੱਕ ਵਧੀਆ ਆਪਸ਼ਨ ਦੇਵਾਂਗੇ, ਚਾਹੇ ਆਪ ਦਾ ਸਲੂਨ ਖੋਲ੍ਹ ਲੈਣ, ਚਾਹੇ ਕਿਤੇ ਵਧੀਆ ਸਲੂਨ ਦੇ ਵਿੱਚ ਜੋਬ ਕਰ ਲੈਣ, ਜਾਂ ਚਾਹੇ ਅਬਰੋਡ ਜਾ ਕੇ ਇੱਕ ਵਧੀਆ ਫਿਊਚਰ ਕਮਾ ਲੈਣ।
ਹੂੰ ਜੀ ਸਰ।
ਹਾਂਜੀ ਸਰ, ਇਹਦੇ 'ਚ ਕੀ ਆ ਵੀ ਬੇਸਿਕਲੀ ਜਿਹੜੀ ਆਪਾਂ ਬੱਚੇ ਪੜ੍ਹਦੇ ਆ ਨਾ ਸਾਰੇ ਪਾਸੇ, ਸਾਡਾ ਕੀ ਸਪੈਸ਼ਲ ਚੀਜ਼ ਆ ਉਹਦੇ ਵਿੱਚ, ਅਸੀਂ ਸਭ ਤੋਂ ਪਹਿਲਾਂ ਤਾਂ ਜਿਹੜੀ ਬੱਚਿਆਂ ਨੂੰ ਸਟੱਡੀ ਕਰਾਉਣੀ ਆ ਅਸੀਂ ਪ੍ਰੋਜੈਕਟਰ ਦੇ ਉੱਪਰ ਕਰਾਉਂਗੇ।
ਜੀ
ਉਹਦੇ ਨਾਲ ਕੀ ਹੈ, ਬੱਚਾ ਇੱਕ ਤਾਂ ਉਹ ਬੇਸਿਕ ਉੱਦਾਂ ਵੀ ਅਟਰੈਕਟਿਵ ਲੱਗਦਾ, ਇੱਕ ਬੱਚੇ ਨੂੰ ਇਹਨੂੰ ਚੀਜ਼ ਬਿਲਕੁਲ ਸਾਹਮਣੇ ਚੱਲਦੀ ਹੁੰਦੀ ਤਾਂ ਉਹ ਬੱਚਾ ਖੁਸ਼ ਹੁੰਦਾ ਦੇਖ ਕੇ ਵੀ ਹਾਂ, ਕੈਚ ਹੁੰਦਾ ਉਹਨੂੰ ਈਜ਼ੀ।
ਜੀ ਕੈਚ ਹੋ ਜਾਂਦਾ ਨਾ ਈਜ਼ੀ, ਈਜ਼ੀਲੀ ਅੰਡਰਸਟੈਂਡ ਹੋ ਜਾਂਦਾ,
ਬਜਾਏ ਜੇ ਇੱਕ ਇੱਕ ਟ੍ਰੇਨਰ ਥਿਊਰੀ ਕਰਵਾ ਰਿਹਾ, ਆਪਣੀ ਬੁੱਕ ਤੋਂ ਕਰਵਾ ਰਿਹਾ, ਕਾਪੀ ਤੋਂ, ਸਾਡੇ ਤੋਂ ਪ੍ਰੋਪਰ ਉਹ ਸਾਰਾ ਪ੍ਰੋਪਰ ਕ੍ਰਾਈਟੇਰੀਆ ਬਣਿਆ ਪਿਆ ਵੀ ਜਿਹਨਾਂ ਥਿਊਰੀ ਚੱਲੇਗੀ ਪ੍ਰੋਪਰ, ਈਜ਼ੀ, ਉਹ ਈਜ਼ੀ ਕੈਚ ਕਰ ਸਕੇਗਾ।
ਸਮਝਣਾ ਸੌਖਾ ਹੈ। ਜੀ ਜੀ ਮਨਦੀਪ ਜੀ, ਤੁਹਾਨੂੰ ਵੀ ਇਹੀ ਸਵਾਲ, ਕੀ ਪ੍ਰੋਮਿਸ ਕਰਦੇ ਹੋ ਕਿ ਬੱਚਿਆਂ ਦੇ ਮਨ ਦੇ ਦੀਪ ਜਗ ਜਾਣਗੇ?
ਹਾਂਜੀ ਹਾਂਜੀ ਬਿਲਕੁਲ, ਬੱਚਿਆਂ ਦਾ ਪ੍ਰੋਮਿਸ ਸਾਡਾ ਇਹੀ ਰਹੇਗਾ ਵੀ ਜੇ ਸਾਡੇ 'ਤੇ ਟਰਸਟ ਕਰਨਗੇ ਤਾਂ ਆਪਾਂ ਉਹਨਾਂ ਦਾ ਭਰੋਸਾ ਗਵਾਵਾਂਗੇ ਨਹੀਂ।
ਜੇ ਨਹੀਂ ਟਰਸਟ ਕਰਨਗੇ, ਆ ਦੋ ਬੰਦੇ ਕਹਿ ਚੁੱਕੇ ਟਰਸਟ ਕਰੋ,
ਹਾਂ ਹਾਂਜੀ, ਮੈਂ ਉਹੀ ਕਹਿ ਰਿਹਾ, ਜੇ ਉਹਨਾਂ ਦਾ ਟਰਸਟ ਸਾਡੇ 'ਤੇ ਬਣ ਗਿਆ, ਮਤਲਬ ਉਹਨੂੰ ਤੋੜਾਂਗੇ ਨਹੀਂ, ਉਹਨੂੰ ਦੁੱਗਣਾ ਕਰਕੇ ਮੋੜਾਂਗੇ।
ਬਣ ਗਿਆ। ਹਾਂ, ਜੇ ਤੁਸੀਂ ਟਰਸਟ ਕਰੋਗੇ, ਟਰਸਟ ਟੁੱਟਣ ਨਹੀਂ ਦਿੰਦੇ, ਫੈਵੀਕੋਲ ਦਾ ਜੋੜ ਲਾ ਦੋਗੇ।
ਠੀਕ ਹੈ ਜੀ। ਹਾਂਜੀ ਬਿਲਕੁਲ ਜੀ, ਬਿਲਕੁਲ।
ਹਾਂ, ਪਰਮਾਨੈਂਟ ਮੈਡੀਕਲ, ਜਿਵੇਂ ਤੁਸੀਂ ਪਰਮਾਨੈਂਟ ਮੇਕਅਪ ਕਰਦੇ ਹੋ ਜੀ।
ਪਰਮਾਨੈਂਟ ਜੀ, ਪਰਮਾਨੈਂਟ। ਹਾਂਜੀ ਹਾਂਜੀ, ਉਹ ਵੀ ਹੈਗਾ।
ਚਲੋ, ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ, thank you very much, thank you Ishan ਜੀ।
Thank you so much ਜੀ।
Thank you sir,
ਤੇ ਪੂਜਾ ਮੈਡਮ ਦੱਸ ਦਿਓ, ਬੱਚੇ ਕਹਿੰਦੇ ਉਹਨਾਂ ਦੀ ਪੂਜਾ ਕਰਦੇ ਆ।
ਬਿਲਕੁਲ ਜੀ,
thank you sir.
Thank you so much.
ਸਾਥੀਓ, ਇੱਥੇ ਤਾਂ ਅੰਦਰ ਖੁਸ਼ੀਆਂ ਦਾ ਮਾਹੌਲ ਹੈ, ਲੇਕਿਨ ਇਹਨਾਂ ਦੀ ਗੱਲ ਤੋਂ ਮੈਂ ਗੱਲ ਸਮਝਿਆ ਕਿ ਕਹਿੰਦੇ ਕਿ ਸਧਾਰਨ ਲੜਕਾ ਲੜਕੀ ਵੀ ਜਿਹੜੇ ਇੱਥੇ ਮਨ 'ਚ ਸ਼ੌਂਕ ਲੈ ਕੇ ਆਣਗੇ, ਉਹਨਾਂ ਨੂੰ ਸ਼ੀਸ਼ਮ ਦੇ ਦਰਖਤ ਵਾਂਗ ਖੂਬਸੂਰਤ ਤੇ ਮਜ਼ਬੂਤ ਬਣਾ ਦਿਆਂਗੇ। ਕਹਿੰਦੇ ਉਹਨਾਂ ਦੇ ਹੁਨਰ ਨੂੰ ਅਜ਼ਾਇਆ ਨਹੀਂ ਜਾਣ ਦਿੰਦੇ, ਉਹਨਾਂ ਦੇ ਹੁਨਰ ਦੇ ਅੰਦਰ ਇੰਨੀ ਹੌਸਲਾ ਅਫਜ਼ਾਈ ਕਰਾਂਗੇ, ਇੰਨੀ ਤਾਕਤ ਬਖਸ਼ਾਂਗੇ ਕਿ ਉਹ ਆਪਣੇ ਜਿਹੜਾ ਟਾਰਗੇਟ ਹੈ ਉਸ ਨੂੰ ਅਚੀਵ ਕਰ ਸਕਣਗੇ। ਔਰ ਜਿਹੜਾ ਰੋਲ ਤੁਸੀਂ ਇੱਥੇ ਲੈ ਕੇ ਆਉਂਗੇ, ਜੇ ਅੱਛੇ ਤਰੀਕੇ ਨਿਭਾਉਂਗੇ ਤਾਂ ਤੁਸੀਂ ਬਾਕੀਆਂ ਲਈ ਰੋਲ ਮਾਡਲ ਬਣ ਜਾਓਗੇ। ਤਾਂ ਤੁਸੀਂ ਬਹੁਤੀ ਦੇਰ ਨਹੀਂ ਕਰਨੀ। ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡਾ ਪੈਸ਼ਨ ਤੁਹਾਡਾ ਪ੍ਰੋਫੈਸ਼ਨ ਬਣ ਜਾਵੇ, ਤਾਂ ਤੁਸੀਂ nawanshahr ਬੰਗਾ ਰੋਡ ਤੇ ਆਦਰਸ਼ ਸਕੂਲ ਦੇ ਬਿਲਕੁਲ ਨਾਲ N I I B niib ਦੇ ਇੰਸਟੀਚਿਊਟ 'ਚ ਆਉਣਾ ਤੇ ਇੱਥੇ ਆ ਕੇ ਜਿਹੜੀ ਵੀ ਤੁਹਾਡੀ ਕੁਐਰੀਜ਼ ਇਹਨਾਂ ਨਾਲ ਗੱਲਬਾਤ ਕਰ ਲੈਣੀ ਆ। ਔਰ ਸਭ ਤੋਂ ਵੱਡੀ ਗੱਲ ਕਿ ਪਹਿਲੇ ਵੀਹ ਬੱਚਿਆਂ ਨੂੰ ਪੰਜਾਹ ਪਰਸੈਂਟ ਡਿਸਕਾਊਂਟ ਦੇ ਰਹੇ ਆ ਤੇ ਈ ਐਮ I ਦੀ ਫੈਸਿਲਿਟੀ ਵੀ ਜਿਹੜੀ ਇੱਥੇ ਅਵੇਲੇਬਲ ਆ। ਤਾਂ ਜਲਦੀ ਜਲਦੀ ਆਓ ਤੇ ਜਲਦੀ ਜਲਦੀ ਜਿਹੜਾ ਡਿਸਕਾਊਂਟ ਆ ਉਹਨੂੰ ਪਾਓ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਚੰਗੀ ਲੱਗੇਗੀ। ਬਣੇ ਰਹਿਣਾ ਵਿਦ ਨਸ਼ੇ ਨੂੰ ਛੋਟੀ ਦਿਨ ਸੁਰੀ ਕੈਮਰਾ ਪਰਸਨ ਨੂੰ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।